ਅੱਜ ਦੇ ਮਾਡਰਨਾਈਜੇਸ਼ਨ ਯੁੱਗ ਵਿੱਚ ਹਰ ਕਿਸੇ ਦੀ ਰੂਟੀਨ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ ਤੇ ਆਮ ਤੌਰ ਤੇ ਦੇਖਦੇ ਕਿ ਡਾਇਬੀਟੀਜ਼ ਦੀ ਜਿਹੜੀ ਬਿਮਾਰੀ ਹੈ, ਇੱਕ ਨੌਜਵਾਨ ਨੂੰ ਬੜੀ ਛੇਤੀ ਲੱਗਦੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਗੋਲੀਆਂ ਖਾਣੀ ਪੈਂਦੀ ਹੈ ਤੇ ਕਿਤੇ ਨਾ ਕਿਤੇ ਜਵਾਨੀ ਵਿੱਚ ਵੀ ਸਾਈਡ ਇਫੈਕਟ ਕਰਦੀ ਹੈ। ਤੇ ਜਿਹੜੇ ਲੋਕ ਬੁੱਢੇ ਹੋ ਜਾਂਦੇ ਆ, ਵਿਚਾਰਿਆਂ ਨੂੰ ਵੈਸੇ ਬਹੁਤ ਸਾਰੀਆਂ ਗੋਲੀਆਂ ਖਾਣੀ ਪੈਂਦੀ ਹੈ ਤੇ ਇੱਕ ਹੋਰ ਗੋਲੀ ਜਿਹੜੀ ਕਿ ਸ਼ੂਗਰ ਦੀ ਗੋਲੀ ਜਿਹਨੂੰ ਕਹਿ ਦਿੰਦੇ ਆ, ਉਹ ਐਡ ਹੋ ਜਾਂਦੀ ਹੈ। ਪਰ ਅੱਜ ਅਸੀਂ JAYTEE Ayurveda ਦੇ ਤੁਹਾਨੂੰ ਲੈ ਕੇ ਆਏ ਹਾਂ, ਅਸੀਂ ਫਿਲੌਰ ਵਿੱਚ ਮੌਜੂਦ ਹੈ ਤੇ ਇੱਥੇ ਤੁਸੀਂ ਜੇਕਰ ਮਾਲਿਸ਼ ਕਰਦੇ ਹੋ ਪੈਰਾਂ ਦੀ ਅੱਧਾ ਘੰਟਾ ਹੀ, ਤੇ ਤੁਹਾਡਾ ਜਿਹੜਾ ਕਿ ਬਹੁਤ ਜ਼ਿਆਦਾ ਸ਼ੂਗਰ ਲੈਵਲ ਹੈ, ਉਹ ਬਹੁਤ ਜ਼ਿਆਦਾ ਡਾਊਨ ਆ ਜਾਊਗਾ। ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਹਾਂ, ਮਾਹੌਲ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਗੱਡੀਆਂ ਇੱਥੇ ਖੜੀਆਂ ਵਾ, ਲੋਕ ਦੂਰੋਂ ਦੂਰੋਂ ਇੱਥੇ ਪਹੁੰਚਦੇ ਪਏ ਨੇ ਕਿਉਂਕਿ ਇੱਕ ਵਿਸ਼ਵਾਸ ਬਣ ਚੁੱਕਿਆ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਗੋਲੀ ਛੱਡ ਦਾਂਗੇ ਤੇ ਇੱਥੇ ਆ ਕੇ ਜਿਹੜੀ ਕਿ ਮਾਲਿਸ਼ ਕਰਾਂਗੇ ਤੇ ਸਾਨੂੰ ਰਿਜ਼ਲਟ ਜਿਹੜੇ ਕਿ ਮਿਲਦੇ ਪਏ ਆ। ਤੇ ਅੰਦਰ ਅਸੀਂ ਵੈਦ ਸੁਰਿੰਦਰ ਜੀ ਨਾਲ ਵੀ ਮਿਲਵਾਵਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਆਖਿਰ ਇੰਨਾ ਛੇਤੀ ਰਿਜ਼ਲਟ ਕਿਸ ਤਰ੍ਹਾਂ ਮਿਲਦਾ ਪਿਆ, ਕਿਹੜੀ ਕਿਹੜੀ ਚੀਜ਼ਾਂ ਇਦਾਂ ਦੀ ਪਾ ਦਿੱਤੀਆਂ ਕਿ ਲੋਕ ਕਹਿੰਦੇ ਕਿ ਅਸੀਂ ਗੋਲੀ ਛੱਡਦੇ ਪਏ ਤੇ ਹੁਣ ਅਸੀਂ ਜਿਹੜਾ ਕੀ ਹੈ ਇਹ ਮਾਲਿਸ਼ ਜਿਹੜੀ ਕੀ ਹੈ ਰੋਜ਼ ਜਿਹੜੀ ਕੀ ਸ਼ੁਰੂ ਕਰਾਂਗੇ। ਅੰਦਰ ਚਲਦੇ ਹਾਂ, ਗੱਲਬਾਤ ਕਰਦੇ ਤੇ ਜਾਣਦੇ ਹਾਂ ਕਿ ਆਖਿਰ ਫਾਇਦਾ ਇੰਨੀ ਜਲਦੀ ਕਿਸ ਤਰ੍ਹਾਂ ਮਿਲਦਾ ਪਿਆ। ਤੇ ਬਿਲਕੁਲ ਅਸੀਂ ਅੰਦਰ ਪਹੁੰਚ ਚੁੱਕੇ ਹੋਏ ਹਾਂ ਤੇ ਸਾਡੇ ਨਾਲ ਵੈਦ ਸੁਰਿੰਦਰ ਜੀ ਮੌਜੂਦ ਹੈ। ਸਰ, ਪਹਿਲਾਂ ਤਾਂ ਨਿਊਜ਼ ਅਠਾਰਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਸਾਡੇ ਸੈਂਟਰ ਤੇ।
ਸਰ, ਮੈਂ ਅੰਦਰ ਵੜਿਆ ਮੈਂ ਤੇ ਲੋਕ ਬੜੇ ਖੁਸ਼ ਹੈਗੇ, ਕਹਿੰਦੇ ਅਸੀਂ ਗੋਲੀਆਂ ਖਾਂਦੇ ਸੀ, ਗੋਲੀਆਂ ਛੱਡਤੀ, ਜਿਹੜਾ ਤੁਹਾਡਾ ਤੇਲ ਹੈਗਾ ਵਾ ਇਹ ਲਗਾਉਣਾ ਸ਼ੁਰੂ ਕਰਤਾ ਤੇ ਫਰਕ ਮਹਿਸੂਸ ਹੋ ਰਿਹਾ। ਕੀ ਖਾਸੀਅਤ ਕੀ ਹੈ?
ਵੈਰੀ ਗੁੱਡ, ਬਹੁਤ ਵਧੀਆ ਸਵਾਲ ਹੈ। ਸਾਰੇ ਪੁੱਛਦੇ ਆ, ਕਹਿੰਦੇ ਵੀ ਆ ਵੀ ਇਹ ਕਿਹੜਾ ਤੇਲ ਇਹਨਾਂ ਦੇ ਹੱਥ ਲੱਗ ਗਿਆ।
ਹੂੰ
ਤੋ ਤੇਲ ਨਹੀਂ ਪਹਿਲੀ ਗੱਲ ਤੇ ਹੈਗਾ।
ਹੂੰ
ਤੇਲ ਜਿਹੜਾ ਛੇਤੀ ਆਪਣੀ ਬਾਡੀ ਦੇ ਵਿੱਚ ਲੋਕ ਮਸਾਜ ਲਈ ਵਰਤਦੇ ਜ਼ਰੂਰ ਆ, ਪਰ ਅਬਜ਼ੌਰਬ ਨਹੀਂ ਕਰਦਾ, ਠੀਕ ਹੈ ਨਾ।
ਹੂੰ।
ਇਹਦੇ ਸਾਡੇ ਐਕਸਟ੍ਰੈਕਟ ਹੈਗਾ ਜਿਹੜੀ ਬਹੁਤ ਜ਼ਿਆਦਾ ਸਾਡੀ ਟੀਮ ਨੇ ਮਿਹਨਤ ਕੀਤੀ ਆ। ਜੜੀਆਂ ਬੂਟੀਆਂ ਜਿਹੜੀਆਂ ਖੁਦਾ ਨੇ ਸਾਨੂੰ ਦਿੱਤੀਆਂ ਆ, ਉਹਨਾਂ ਦੇ ਵਿੱਚ ਬਹੁਤ ਮੈਡੀਸਨਲ ਪ੍ਰਾਪਰਟੀ ਹੈਗੀ ਹੈ, ਠੀਕ ਹੈ ਨਾ।
ਹੂੰ
ਤੋ ਇਹਦੇ ਵਿੱਚ ਅਸੀਂ ਰਿਸਰਚ ਕੀਤੀ ਹੈ ਵੀ ਕੋਰੀਆ ਤੋਂ ਕੋਈ ਜੜੀਆਂ ਬੂਟੀਆਂ ਲਈਆਂ, ਕੋਈ ਇੱਥੋਂ ਲਈ, ਉਹਨਾਂ ਦਾ ਅਰਕ ਕੱਢਿਆ ਸੀ, ਐਕਸਟ੍ਰੈਕਟ ਹੈਗਾ, ਠੀਕ ਹੈ, ਵਾਟਰ ਫਾਰਮ ਵਿੱਚ ਹੈਗਾ ਇਹ, ਠੀਕ ਹੈ ਨਾ।
ਹੂੰ। ਹੂੰ
ਜਦੋਂ ਵੀ ਤੁਸੀਂ ਇਹਦੀਆਂ ਚਾਰ ਦੋ ਚਾਰ ਬੂੰਦਾਂ ਪਾਉਂਦੇ ਆ, ਹੱਥਾਂ ਪੈਰਾਂ ਦੀ ਮਸਾਜ ਕਰਦੇ ਆ, ਕਿਉਂਕਿ ਹੱਥਾਂ ਪੈਰਾਂ ਦੇ ਵਿੱਚ ਸਾਰੇ ਜਿਹੜੇ ਵਾਈਟਲ ਆਰਗਨਸ ਹੈਗੇ ਆ, ਉਹ ਕਨੈਕਟੀਵਿਟੀ ਉਹਦੀ ਹੈਗੀ ਸਾਡੇ ਨਾਲ।
ਹੂੰ।
ਜਦੋਂ ਇਹਦੇ ਡ੍ਰੌਪ ਪਾ ਕੇ ਚਾਰ ਬੂੰਦਾਂ ਸਿਰਫ ਪਾਉਣੇ, ਚਾਰ ਬੂੰਦਾਂ ਪਾ ਕੇ ਆਪਣੇ ਪੈਰਾਂ ਦੀ ਮਸਾਜ ਕਰਨੀ, ਖੱਬੇ ਦੀ ਛੇ ਮਿੰਟ, ਛੇ ਮਿੰਟ ਸੱਜੇ ਦੀ, ਠੀਕ ਹੈ।
ਅੱਛਾ ਹੂੰ।
ਤੋ ਇਹ ਅੱਧੇ ਘੰਟੇ ਦੇ ਵਿੱਚ ਅਬਜ਼ੌਰਬ ਹੋਣਾ ਸ਼ੁਰੂ ਹੋ ਜਾਂਦਾ ਆ। ਪੈਨਕ੍ਰੀਆਸ ਦੇ ਜਿਹੜੇ ਬੀਟਾ ਸੈੱਲ ਆ, ਉਹਨਾਂ ਨੂੰ ਜਿਉਂਦਾ ਕਰਨ ਦਾ, ਐਕਟੀਵੇਟ ਕਰਦਾ।
ਮਤਲਬ ਇਹਨੂੰ ਅੱਧੇ ਘੰਟੇ ਰਗੜਨਾ ਪਊਗਾ ਜਾਂ ਫਿਰ ਇਹਨੂੰ ਦੋ ਚਾਰ ਮਿੰਟ ਕਰਨ ਤੋਂ ਬਾਅਦ ਛੱਡ ਦੇਣਾ ਪੈਰ ਨੂੰ?
ਹੂੰ ਰਗੜਨਾ ਨਹੀਂ ਹੈਗਾ ਵੈਸੇ। ਪੈਰ ਜਿਹੜੇ ਆ, ਕੋਈ ਆਇਲ ਨਹੀਂ ਯੂਜ਼ ਕੀਤਾ ਹੋਣਾ ਚਾਹੀਦਾ ਪੈਰਾਂ ਤੇ, ਚੰਗੀ ਤਰ੍ਹਾਂ ਵਾਸ਼ ਸਾਫ਼ ਕੀਤੇ ਹੋਣੇ ਚਾਹੀਦੇ ਆ।
ਹੂੰ ਹੂੰ ਠੀਕ ਹੈ ਜੀ।
ਜਿੱਦਾਂ ਲੇਡੀਜ਼ ਆਪਣੇ ਘਰਾਂ ਦੇ ਵਿੱਚ ਝਾਮਾ ਯੂਜ਼ ਕਰਦੀਆਂ ਸੀ ਨਾ, ਮਤਲਬ ਸਕਿਨ ਹੁੰਦੀ, ਡੈਡ ਸਕਿਨ ਸਾਡੇ ਪੈਰਾਂ ਦੇ ਵਿੱਚ, ਉਹ ਚੰਗੀ ਤਰ੍ਹਾਂ ਅਸੀਂ ਕਲੀਨ ਨਹੀਂ ਕਰਦੇ, ਉਹ ਸਾਫ਼ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ। ਹੂੰ।
ਇਹੀ ਸਾਡੀ ਗੱਲ ਹੈਗੀ ਆ।
ਹੂੰ।
ਤੇ ਤੁਸੀਂ ਹੱਥਾਂ ਤੇ ਆਪਣੇ ਅਹ, ਚਾਰ ਬੂੰਦਾਂ ਪਾਉਣੀਆਂ ਆ ਪੰਪ ਦੇ ਨਾਲ, ਠੀਕ ਹੈ।
ਅੱਛਾ ਜੀ। ਠੀਕ ਹੈ।
ਇਹਦੇ ਆਪਣੇ ਆ ਗੋਡੇ ਤੇ ਰੱਖੋ ਤੁਸੀਂ ਆਪਣੇ ਆਹ ਪੈਰ ਇੱਥੇ ਇੱਥੇ ਗੋਡੇ ਤੇ ਰੱਖੋ ਪੈਰ।
ਠੀਕ ਹੈ। ਹਾਂਜੀ।
ਮੰਨ ਲਓ ਤੁਸੀਂ ਇਸ ਪੈਰ ਦੀ ਮਸਾਜ ਕਰਨੀ ਆ, ਤੁਹਾਡੇ ਅਹ, ਉਲਟੇ ਹੱਥ ਨਾਲ ਤੁਸੀਂ ਕਰਨੀ, ਚਾਰ ਬੂੰਦਾਂ ਪਾ ਕੇ ਆਪਣੇ ਪੈਰ ਦੀ ਮਸਾਜ ਕਰਨੀ, ਇਹਦੇ ਦੂਸਰੇ ਪੈਰ ਦੀ ਕਰਨੀ, ਉਸ ਤੋਂ ਬਾਅਦ ਹੱਥਾਂ ਦੇ ਚਾਰ ਬੂੰਦਾਂ ਪਾ ਕੇ ਹੱਥਾਂ ਦੀ ਮਸਾਜ ਕਰਨੀ।
ਹਾਂਜੀ। ਠੀਕ। ਠੀਕ।
ਸਿੰਪਲ ਜਿਹਾ ਫੰਡਾ ਆ, ਸੌਖਾ ਜਿਹਾ ਤਰੀਕਾ ਆ, ਈਜ਼ੀ ਵੇ ਹੈਗਾ ਆ।
ਹੂੰ।
ਨਾ ਕੋਈ ਟੀਕਾ ਲਾਉਣਾ, ਨਾ ਕੋਈ ਦਵਾਈ ਖਾਣੀ।
ਹੂੰ। ਲੇਕਿਨ ਵੈਸੇ ਕਈ ਵਾਰੀ ਪਤਾ ਕੀ, ਹੁਣ ਇੱਕ ਟ੍ਰੈਂਡ ਚੱਲ ਪਿਆ ਕਿ ਨੈਚੁਰਲ ਕਿਹਾ ਜਾਂਦਾ ਚੀਜ਼ਾਂ ਨੂੰ, ਪਰ ਉਹ ਨੈਚੁਰਲ ਹੁੰਦੀਆਂ ਨਹੀਂ ਹੈਗੀਆਂ। ਅਕਸਰ ਇਹ ਹੁੰਦਾ ਵਾ ਕਿ ਪਹਿਲਾਂ ਪਹਿਲਾਂ ਤਾਂ ਇਹਨਾਂ ਨੂੰ ਇਸਤੇਮਾਲ ਕਰਨਾ ਤਾਂ ਚੰਗਾ ਲੱਗਣਾ, ਜਦੋਂ ਮਹੀਨੇ ਦੋ ਮਹੀਨੇ ਬੀਤ ਜਾਣੇ, ਬਾਅਦ ਚ ਸਾਈਡ ਇਫੈਕਟ ਤਾਂ ਨਹੀਂ ਹੋਣੇ ਸ਼ੁਰੂ ਹੋ ਜਾਂਦੇ ਫਿਰ?
ਹੂੰ। ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਹੂੰ।
ਬਹੁਤ ਲੰਬੀ ਰਿਸਰਚ ਤੋਂ ਬਾਅਦ ਅਸੀਂ ਇਹਨੂੰ ਲਾਂਚ ਕੀਤਾ ਹੈਗਾ। ਤੁਸੀਂ ਹੈਰਾਨ ਹੋਵੋਗੇ ਜੇ ਮੈਂ ਤੁਹਾਨੂੰ ਸਾਰੀਆਂ ਜੜੀਆਂ ਬੂਟੀਆਂ ਦਾ ਨਾਮ ਦੱਸਾਂ ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਹੈਗੀਆਂ, ਆਮ ਯੂਜ਼ ਕਰਦੇ ਆ।
ਹੂੰ। ਹੂੰ।
ਠੀਕ ਹੈ ਨਾ? ਕੋਰੀਆ ਦੇ ਵਿੱਚੋਂ ਕੁਝ ਜੜੀਆਂ ਬੂਟੀਆਂ ਅਸੀਂ ਸਪੈਸ਼ਲ ਮੰਗਵਾਈਆਂ, ਜਿਹੜੀਆਂ ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਹੀ ਐਕਟੀਵੇਟ ਕਰਨੀਆਂ।
ਹੂੰ।
ਕੱਲਾ ਪੈਨਕ੍ਰੀਆਸ ਦੇ ਨਹੀਂ, ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਐਕਟੀਵੇਟ, ਜਿਹੜੇ ਬਾਕੀ ਦੇ ਆਰਗਨ ਸਾਡੇ ਹੈਗੇ ਆ, ਉਹਨਾਂ ਨੂੰ ਵੀ ਉਹ ਐਕਟੀਵੇਟ ਕਰਦੇ ਹੈਗੇ ਆ। ਪੁਨਰਵਾ, ਕਲੌਂਜੀ, ਚਰੈਤਾ, ਆਮਲਾ, ਕਰੇਲਾ, ਜਾਮਣ, ਨਿੰਮ, ਮੂਲੀਆਂ, ਬਹੁਤ ਕੁਝ ਪਾਇਆ ਜਿਹੜੀਆਂ, ਠੀਕ ਹੈ ਨਾ? ਸਾਰੀਆਂ ਚੀਜ਼ਾਂ ਮੈਂ ਹਿਡਨ ਚ ਰੱਖਿਆ ਆ, ਉਹ ਨਹੀਂ ਦੱਸੂਗਾ। ਜੇ ਤੁਸੀਂ ਇਹਦਾ ਫਾਰਮੂਲਾ ਲਾਂਚ ਕਰਨਾ ਤਾਂ ਕਰ ਲਿਓ।
ਯਾਨੀ ਕਿ ਸਪੈਸ਼ਲ ਫਾਰਮੂਲਾ, ਬਹੁਤ ਟਾਈਮ ਲੱਗਿਆ। ਪਰ ਇੱਕ ਚੀਜ਼ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਹੈਗੇ, ਬੜੀ ਛੇਤੀ ਉਹਨਾਂ ਨੂੰ ਸ਼ੂਗਰ ਹੋਣ ਲੱਗ ਗਈ। ਅੱਗੇ ਤਾਂ ਚਲੋ ਦੇਖਦੇ ਸੀ ਪੰਜਾਹ ਜਾਂ ਸੱਠ ਤੋਂ ਉੱਪਰ ਜਿਹੜੀ ਏਜ ਹੁੰਦੀ ਸੀ ਉਹਨਾਂ ਨੂੰ ਹੁੰਦੀ ਸੀ, ਪਰ ਹੁਣ ਅਠਾਰਾਂ ਸੋਲਾਂ ਸਾਲ ਦੇ ਬੱਚਿਆਂ ਨੂੰ ਆਪਾਂ ਸੁਣਦੇ ਕਿ ਯਾਰ ਇਹਨੂੰ ਸ਼ੂਗਰ ਹੈ, ਇਹਦੀ ਮਾਂ ਕਹਿੰਦੀ ਇਹਨੂੰ ਵੀ ਗੋਲੀ ਦੇਣੀ ਪੈਂਦੀ ਹੈ।
ਬਹੁਤ ਪੇਸ਼ੈਂਟ ਆਉਂਦੇ ਆ। ਕੱਲ ਵੀ ਮੇਰੇ ਕੋਲ ਇੱਕ ਪੇਸ਼ੈਂਟ ਨੌਜਵਾਨ ਆ, ਬਾਸਕਟਬਾਲ ਦਾ ਪਲੇਅਰ ਸੀ, ਉਹਦਾ ਫਾਦਰ ਏਐਸਆਈ ਸੀ। ਅੱਜ ਮੈਂ ਬੁਲਾਉਣਾ ਚਾਹੁੰਦਾ ਸੀ, ਪਰ ਉਹ ਆਪਣੇ ਬੱਚੇ ਨੂੰ ਹਿਡਨ ਰੱਖਣਾ ਚਾਹੁੰਦੇ ਸੀ।
ਹੂੰ।
ਉਹਦੀ ਸ਼ੂਗਰ ਅਸੀਂ ਕੱਲ ਚੈੱਕ ਕੀਤੀ, ਉਹ ਯੂਨਿਟ ਲੈਂਦਾ ਵੀਹ ਵੀਹ ਸਵੇਰੇ ਸ਼ਾਮ।
ਹੂੰ।
ਉਹ ਯੂਨਿਟ ਜਿਹੜੇ ਉਹਦੇ ਅਸੀਂ ਤੇ ਰਿਡਿਊਸ ਕੀਤੇ ਆ, ਬਸ ਸ਼ੂਗਰ ਲੈਸ ਕੀਤੀ ਆ। ਥੈਰੇਪੀ ਅੱਧਾ ਘੰਟਾ ਮੈਂ ਕਰਵਾਈ ਉਹ ਤੋਂ।
ਹੂੰ।
ਉਹ ਡੈਡੀ ਨੂੰ ਮੈਂ ਕਿਹਾ ਵੀ ਕੱਲ ਅਸੀਂ ਅ, ਸਾਡੇ ਕੋਲ ਚੈਨਲ ਵਾਲੇ ਆਉਣਗੇ, ਤੇ ਉਹ ਕਹਿੰਦੇ ਬਈ ਪਲੀਜ਼, ਮੇਰਾ ਮੁੰਡਾ ਨੌਜਵਾਨ ਆ, ਇਹ ਹੈਗਾ ਚੌਦਾਂ ਪੰਦਰਾਂ ਸਾਲ ਦਾ ਸੀ, ਤੇ ਇਹਨੇ ਜਵਾਨ ਹੋਣਾ, ਫਿਰ ਇਹਦੀ ਵੀਡੀਓ ਪਹਿਲੇ ਹੀ ਚੱਲ ਗਈ ਲੋਕਾਂ ਕੋਲ ਵੀ ਇਹ ਇਨਸੂਲਿਨ ਦਾ ਸ਼ਿਕਾਰ ਆ।
ਹੂੰ। ਹੂੰ।
ਉਹ ਹਿਡਨ ਚ ਰੱਖ ਲਿਆ।
ਹੂੰ।
ਮਤਲਬ ਜਿਹੜਾ ਤੁਹਾਡਾ ਸਵਾਲ ਆ ਕਿ ਉਹ ਇਨਸੂਲਿਨ ਲੈ ਰਹੇ ਆ, ਹੁਣ ਮੈਂ ਇੱਕ ਦੇਖਦਾ ਆ, ਜਦੋਂ ਮੈਂ ਕਦੇ ਵਿਆਹ ਸ਼ਾਦੀ ਜਾਂਦਾ ਨਾ, ਛੋਟੀਆਂ ਛੋਟੀਆਂ ਬੋਤਲਾਂ ਕੋਕ ਦੀਆਂ,
ਹੂੰ। ਹੂੰ। ਹੂੰ।
ਛੋਟੀ ਛੋਟੀਆਂ ਆਪਣੇ ਬੱਚੇ ਚੁੱਕੇ ਨੇ ਮਾਮਾ ਨੇ, ਉਹਦੇ ਮੂੰਹ ਦੇ ਵਿੱਚ ਉਹ ਕੋਕ ਦਿੱਤਾ ਹੁੰਦਾ।
ਹੂੰ।
ਮੈਨੂੰ ਇੰਨਾ ਗੁੱਸਾ ਆਉਂਦਾ ਉਹਨਾਂ ਤੇ ਕਿ ਇਹਨਾਂ ਨੂੰ ਇਨਸੂਲਿਨ ਲੱਗਣੀ ਹੀ ਲੱਗਣੀ ਹੈ।
ਹੂੰ। ਹੂੰ।
ਪਤਾ ਕਿਉਂ?
ਹੂੰ।
ਜਿਹੜੀ ਇੱਕ ਛੋਟੀ ਜਿਹੀ ਬੋਤਲ ਆ, ਜਿਹੜਾ ਟੀ ਸਪੂਨ ਹੈ ਤੁਹਾਡਾ, ਸਾਢੇ ਅੱਠ ਸਪੂਨ ਉਸ ਕੋਕ ਦੀ ਛੋਟੀ ਜਿਹੀ ਬੋਤਲ ਦੇ ਵਿੱਚ ਸਾਢੇ ਅੱਠ ਸਪੂਨ ਸ਼ੂਗਰ ਦੇ ਆ, ਚੀਨੀ ਦੇ ਆ, ਖੰਡ ਦੇ ਆ, ਜਿਹੜੀ ਬੜੇ ਹੀ ਬੈਡ ਤਰੀਕੇ ਨਾਲ ਇਹਨੂੰ ਬਣਾਇਆ ਜਾਂਦਾ।
ਹਾਂਜੀ। ਜੀ। ਜੀ। ਹੂੰ।
ਉਹਦੇ ਵਿੱਚ ਇੱਕ ਟਰੱਕ ਚੂਨੇ ਦਾ ਸਿੱਟਣਾ ਪੈਂਦਾ ਕਲੀ ਦਾ, ਤਦ ਕਿਤੇ ਉਹਦੀ ਸਫਾਈ ਹੁੰਦੀ ਆ, ਵਾਈਟ ਹੁੰਦੀ ਆ, ਠੀਕ ਹੈ ਨਾ?
ਹੂੰ।
ਹੁਣ ਸਾਢੇ ਅੱਠ ਸਪੂਨ ਇਹਦੇ ਵਿੱਚ ਪਾਏ ਹੋਣਗੇ, ਛੋਟੇ ਬੱਚੇ ਨੂੰ ਅਸੀਂ ਦੇਣ ਲੱਗ ਪਏ, ਤਾਂ ਤੁਸੀਂ ਹੁਣ ਕੀ ਆਸ ਰੱਖਦੇ ਆ ਕਿ ਉਹ ਇਨਸੂਲਿਨ ਨਹੀਂ ਲਏਗਾ?
ਹੂੰ। ਹੂੰ।
ਡਾਇਬਟਿਕ ਪੇਸ਼ੈਂਟ ਨਹੀਂ ਹੋਏਗਾ?
ਹੂੰ।
ਇਹ ਸਾਡੀਆਂ ਕੁਝ ਖਾਣ ਪਾਣ ਦੇ ਜਿਹੜੇ ਤਰੀਕੇ ਆ, ਖਾਣ ਪਾਣ ਦੇ ਪੈਂਤੀ ਪਰਸੈਂਟ ਅਸੀਂ ਆਪ ਸ਼ੂਗਰ ਨੂੰ ਆਪਣੀ ਬੋਡੀ ਦੇ ਵਿੱਚ ਲਿਆਉਂਦੇ ਆ।
ਹੂੰ।
ਪੈਂਤੀ ਪਰਸੈਂਟ। ਜਿਹੜੀ ਮੈਂ ਗੱਲ ਕਰਦਾ ਵੀ ਬੱਚਿਆਂ ਤੋਂ ਉੱਪਰ ਹੈਗੇ ਆ, ਪੈਂਹਠ ਪਰਸੈਂਟ ਲੋਕ ਜਿਨ੍ਹਾਂ ਨੇ ਆਪਣੇ ਦਿਮਾਗ ਤੋਂ, ਇਹ ਤੋਂ ਬ੍ਰੇਨ ਤੋਂ ਸ਼ੂਗਰ ਉਹਨਾਂ ਦੇ ਆਉਂਦੀ ਹੈ।
ਹੂੰ
ਟੈਨਸ਼ਨਾਂ ਮੁੱਕਦੀਆਂ ਲਈਆਂ ਆ, ਸੈੱਟ ਵੀ ਹੈਗੇ ਆ, ਡਿਪਰੈਸ਼ਨ ਚੱਲ ਗਏ, ਐਂਜ਼ਾਈਟੀ ਹੈਗੇ ਆ, ਉਹ ਪੈਂਹਠ ਪਰਸੈਂਟ ਜਿਹੜਾ ਕਾਰਨ ਹੈਗਾ ਕਿ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ। ਤੇ ਬੱਚਿਆਂ ਦਾ ਮੈਂ ਬਹੁਤ ਜ਼ਿਆਦਾ ਧਿਆਨ ਰੱਖਦਾ ਕਿ ਬੱਚਿਆਂ ਨੂੰ ਸ਼ੂਗਰ ਅਸੀਂ ਉਹਨੂੰ ਕਵਰ ਕਰੀਏ, ਉਹਨਾਂ ਦਾ ਇਨਸੂਲਿਨ ਸਟਾਪ ਕਰੀਏ। ਤੁਸੀਂ ਦੇਖਿਆ ਹੋਣਾ ਬਾਹਰ ਪੇਸ਼ੈਂਟ ਸੀ, ਇੱਕ ਮੁੰਡਾ ਮੇਰੇ ਕੋਲ ਆਇਆ, ਹਾਲੇ ਵੀਹ ਦਿਨ ਹੋਇਆ, ਠੀਕ ਹੈ, ਲੱਤ ਵੀ ਕੱਟਣੀ ਪੈ ਗਈ ਵਿਚਾਰੇ ਦੀ।
ਜੀ ਹੂੰ ਹਾਂ ਬਿਲਕੁਲ, ਉਹ ਕਹਿੰਦਾ ਮੈਂ ਚਾਰ ਚਾਰ ਦਿਨ ਟੀਕੇ ਲਾਉਂਦਾ ਸੀ, ਇੰਜੈਕਸ਼ਨ।
ਮੈਨੂੰ ਉਹ ਤੇ ਦੁੱਖ ਹੋਇਆ। ਟੀਕੇ ਲੈਂਦਾ ਸੀ, ਠੀਕ ਹੈ ਨਾ।
ਹੂੰ
ਉਹ ਅੱਜ ਉਹ ਸਾਡਾ ਧੰਨਵਾਦ ਕਰਨ ਇੱਥੇ ਆਇਆ ਕਿ ਮੈਂ ਮਿਲ ਕੇ ਆਉਣਾ ਡਾਕਟਰ ਸਾਹਿਬ ਨੂੰ, ਤੇ ਉਹ ਵੀਹ ਵੀਹ ਯੂਨਿਟ ਜਿਹੜੀ ਲੈ ਰਿਹਾ ਸੀ ਤਿੰਨ ਚਾਰ ਟਾਈਮ, ਅੱਜ ਦਸ ਯੂਨਿਟ ਲੈ ਰਿਹਾ।
ਹੂੰ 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 ਬਿਲਕੁਲ।
ਉਹ ਮੇਰਾ ਆਵਾਮ ਨੂੰ ਸੁਨੇਹਾ ਇਹੀ ਆ, ਤੁਸੀਂ ਵੀ ਦਿਓ ਲੋਕਾਂ ਨੂੰ।
ਨਹੀਂ, ਬਿਲਕੁਲ, ਇੱਕ ਵਰਦਾਨ ਹੀ ਹੈ। ਉਹ ਬੰਦਾ ਕਹਿੰਦਾ ਕਿ ਮੇਰੀ ਤਾਂ ਦੂਜਾ ਪੈਰ ਵੀ ਖਰਾਬ ਹੋਣ ਦੀ ਨੌਬਤ ਹੈ, ਹੁਣ ਪੈਰ ਦਿਖਾਇਆ, ਦੇਖਿਆ ਨਹੀਂ ਜਾਂਦਾ ਪਿਆ ਸੀਗਾ, ਤੇ ਜਦੋਂ ਚਾਰ ਚਾਰ ਟੀਕੇ ਲਾਣੇ, ਘਰ ਪਰਿਵਾਰ ਵਿਚਾਰਾ ਕਿੱਥੋਂ ਚਲਾਊਗਾ ਚੀਜ਼ਾਂ?
ਹੂੰ ਹੂੰ
ਤੇ ਨੌਬਤ ਇਹ ਵੀ ਸੀ, ਦੂਜਾ ਵੀ ਸ਼ਾਇਦ ਕਹਿੰਦਾ ਕੱਟਿਆ ਜਾਊਗਾ, ਜੋ ਹਾਲਾਤ ਬਣੇ ਹੋਏ ਆ। ਤੇ ਇਹ ਚੀਜ਼ ਨਾਲ ਕਿਤੇ ਨਾ ਕਿਤੇ ਬਹੁਤ ਉਹਨੂੰ ਇੱਕ ਕਹਿ ਸਕਦੇ ਵਰਦਾਨ ਹੀ ਕਹਿ ਲਈਏ ਇਹਦੇ ਵਾਸਤੇ, ਤਾਂ ਇਹ ਵਰਦਾਨ ਬਣ ਗਿਆ ਹੈ।
ਹਾਂਜੀ, ਵਰਦਾਨ ਵਰਦਾਨ ਅਸਲ 'ਚ ਕੀ ਹੈਗਾ, ਅਸੀਂ ਉਹ ਚੀਜ਼ਾਂ ਨੂੰ ਨਹੀਂ ਜਾਣਦੇ।
ਹੂੰ
ਤੁਸੀਂ ਆਪਣੇ ਰੋਡ ਤੇ ਜਾਂਦੇ ਆ, ਨਹੀਂ ਪਤਾ ਜੜੀਆਂ ਬੂਟੀਆਂ ਦੇ ਵਿੱਚ ਕੀ ਕੀ ਹੈਗਾ, ਆਪਾਂ ਨੂੰ ਨੌਲੇਜ ਨਹੀਂ ਨਾ ਹੈਗੀ, ਨਾ ਅਸੀਂ ਨੌਲੇਜ ਬਾਹਲੇ ਲੋਕ ਲੈਣਾ ਚਾਹੁੰਦੇ ਆ।
ਹੂੰ ਨਹੀਂ ਹੈਗੀ। ਹੂੰ ਹੂੰ ਹਾਂ, ਭਾਰਤ ਦੇ ਵਰਦਾਨ ਜੀ।
ਆਯੁਰਵੈਦਾ ਇਹ ਵਰਦਾਨ ਹੀ ਆ ਸਾਨੂੰ। ਉਹਦੇ ਵਿੱਚ ਜਿਹੜੀ ਜੜੀਆਂ ਬੂਟੀਆਂ ਆ, ਉਹ ਮੈਂ ਨਹੀਂ ਬਣਾਈਆਂ ਹੈਗੀਆਂ, ਅਸੀਂ ਤਾਂ ਖੋਜ ਕੀਤੀ ਆ, ਇਹਨੂੰ ਇਹਦੇ ਵਿੱਚ ਐਕਸਟ੍ਰੈਕਟ ਬਣਾਇਆ, ਉਹ ਪਰਮੇਸ਼ਰ ਨੇ, ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਇਹਦੇ ਵਿੱਚ।
ਹੂੰ ਹੂੰ ਹੂੰ
ਅਸੀਂ ਉਹਦੀ ਖੋਜ ਕਰਕੇ ਉਹੀ ਇਸਤੇਮਾਲ ਕੀਤਾ। ਇਹ ਪੁਰਾਣੀ ਵਿਧੀ ਹੈਗੀ ਆ।
ਹੂੰ
ਪਹਿਲਾਂ ਤੁਸੀਂ ਅੱਜ ਵੀ ਜੇ ਜਾਪਾਨ ਚੱਲ ਜਾਓ, ਕੋਰੀਆ ਚੱਲ ਜਾਓ, ਉਹ ਸਿਰਫ ਇਹ ਮਸਾਜ ਕਰਦੇ, ਹੱਥਾਂ ਦੇ ਹਲਕੇ ਜਿਹੇ ਪੁਆਇੰਟ ਪੁਸ਼ ਕਰਦੇ ਆ, ਹਲਕੇ ਜਿਹੇ ਨਾੜ ਨੂੰ ਖਿੱਚ ਲੈਂਦੇ ਆ, ਬੰਦੇ ਨੂੰ ਠੀਕ ਕਰ ਲੈਂਦੇ ਆ।
ਹੂੰ ਹੂੰ ਜੀ ਹੂੰ
ਅਸੀਂ ਦਵਾਈਆਂ ਲਿਖੀ ਜਾਂਦੇ, ਦਵਾਈਆਂ ਡਾਕਟਰ ਲਿਖੀ ਜਾਂਦੇ, ਲਿਖੀ ਜਾਂਦੇ ਆ, ਠੀਕ ਹੈ ਨਾ। ਉਹ ਥੱਬਾ ਗੋਲੀਆਂ ਦਾ ਖਾਂਦੇ ਆ ਅਸੀਂ, ਠੀਕ ਹੈ।
ਹੂੰ
ਸਾਡਾ ਮਕਸਦ ਕੀ ਹੈਗਾ ਕਿ ਉਹ ਜਿਹੜੇ ਥੱਬਾ ਥੱਬਾ ਗੋਲੀਆਂ ਦਾ ਜਾਂ ਇੰਜੈਕਸ਼ਨ ਲੈ ਰਹੇ ਆ, ਇਨਸੂਲਿਨ ਲੈ ਰਹੇ ਆ ਬਾਹਰੋਂ, ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਐਕਟੀਵੇਟ ਕਰ ਦਈਏ, ਪੈਨਕ੍ਰੀਆਸ ਹੀ ਇਨਸੂਲਿਨ ਨੂੰ
ਹੂੰ ਹੂੰ ਨਾਲ ਜਿਹੜੀ ਸ਼ੂਗਰ ਦੀ ਗੋਲੀ ਹੈਗੀ, ਜੋ ਬੱਚਾ ਯਾਰ ਜੇ ਸੋਲਾਂ ਸਾਲ ਦੇ ਬੱਚੇ ਤੁਸੀਂ ਗੱਲ ਕੀਤੀ, ਜੇ ਉਹ ਸੋਲਾਂ ਸਾਲ ਦੀ ਉਮਰ ਤੋਂ ਹੀ ਲੈਣੀ ਸ਼ੁਰੂ ਕਰ ਦੂਗਾ, ਮੈਨੂੰ ਤਾਂ ਲੱਗਦਾ ਨਹੀਂ ਇਹਦਾ ਐਂਡ ਵੀ ਹੁੰਦਾ ਹੈਗਾ, ਤਾਂ ਖਾਣੀ ਪੈਂਦੀ ਸਾਰੀ ਉਮਰ ਵਾਸਤੇ।
ਦੇਖ ਲਿਆ ਤੁਸੀਂ,
ਤੇ ਮੈਨੂੰ ਲੱਗਦਾ ਸਰੀਰ ਖੋਰਦੀ ਹੋਣੀ ਫਿਰ ਅੰਦਰੋਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਠੀਕ ਨਾ।
ਹੂੰ
ਮੈਟਫੋਰਮਿਨ ਜਿਹੜਾ ਆ, ਇਹ ਠੀਕ ਹੈ ਕਿ ਉਹ ਸ਼ੂਗਰ ਨੂੰ ਮਾੜਾ ਜਿਹਾ ਬੈਲੈਂਸ ਕਰਦੀ ਆ, ਗਲਾਈਮਪਰਾਈਡ ਕਰਦੀ ਆ, ਪਰ ਉਹ ਆਉਣ ਵਾਲੇ ਸਾਈਡ ਇਫੈਕਟ ਜਿਹੜੇ ਆ ਬਹੁਤ ਬੈਡ ਹੋਣ ਵਾਲੇ ਆ।
ਹੂੰ ਹੂੰ ਹੂੰ
ਇਹ ਮੈਂ ਇਸ ਚੀਜ਼ ਲਈ ਚਿੰਤਤ ਹੈਗਾ ਕਿ ਇਹਨਾਂ ਲੋਕਾਂ ਦੀ ਜਿਹੜੀ ਆ ਮੈਟਫੋਰਮਿਨ ਹੈਗੀ ਆ ਜਾਂ ਕੋਈ ਵੀ ਐਲੋਪੈਥੀ ਮੈਡੀਸਨ ਹੈਗੀ ਆ, ਮੈਂ ਉਹਦੇ ਵਿਰੁੱਧ ਨਹੀਂ ਹੈਗਾ, ਪਰ ਉਹ ਤੋਂ ਬਗੈਰ ਗੁਜ਼ਾਰਾ ਵੀ ਹੈ ਨਹੀਂਗਾ, ਠੀਕ ਹੈ ਨਾ।
ਹੂੰ ਹੂੰ
ਇਹ ਤਾਂ ਚਲੋ ਇਹ ਤਿੰਨ ਸਾਲ ਚਾਰ ਸਾਲ ਦੀ ਸਾਡੀ ਖੋਜ ਹੈਗੀ ਆ, ਅੱਜ ਅਸੀਂ ਲੈ ਕੇ ਆਏ ਆ ਮਾਰਕੀਟ ਦੇ ਵਿੱਚ, ਇਹਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਆ, ਬਹੁਤ ਡਿਮਾਂਡ ਆ, ਲੋਕੀ ਦੂਰੋਂ ਦੂਰੋਂ ਆ ਕੇ ਸਾਡੇ ਕੋਲ ਦੇਖਦੇ ਆ।
ਹੂੰ ਹੂੰ ਬਿਲਕੁਲ, ਜਿਹੜੇ ਕਹਿੰਦੇ ਸਾਡੀ ਪੰਜ ਪੰਜ ਸੌ ਸ਼ੂਗਰ ਪਹੁੰਚ ਜਾਂਦੀ ਸੀਗੀ, ਸਾਡੀ ਗੋਲ ਦੋ ਦੋ ਗੋਲੀਆਂ ਵੀ ਕਈ ਕਹਿੰਦੇ ਸੀ ਮੈਂ ਖਾ ਲੈਂਦਾ, ਪਰ ਤਾਂ ਵੀ ਨਹੀਂ ਘਟਦੀ ਸੀਗੀ। ਕਹਿੰਦੇ ਮੈਂ ਇੱਥੇ ਆਇਆ ਤਾਂ ਪਹਿਲੀ ਵਾਰ 'ਚ ਅੱਸੀ ਨੱਬੇ ਪੁਆਇੰਟ ਘਟ ਗਈ ਮੇਰੀ।
ਹਾਂਜੀ, ਇਸੇ ਤਰ੍ਹਾਂ ਬੱਚ- ਦੋ ਬੱਚੇ ਹੋਰ ਵੀ ਮੈਨੂੰ ਮਿਲੇ ਸੀਗੇ, ਉਹ ਵੀ ਸੱਤ ਅੱਠ ਨੌ ਸਾਲ ਦੇ ਸੀਗੇ, ਇੱਕ ਘਰ ਦੇ ਬੱਚੇ ਸੀ।
ਹੂੰ ਅੱਛਾ। ਹੂੰ
ਨਾਪੀ ਤਿੰਨ ਵਾਰੀ ਬਦਲਣੀ ਪੈਂਦੀ ਸੀ, ਯੂਰਨ ਦੀ ਪ੍ਰੋਬਲਮ ਆ ਗਈ, ਛੇ ਸੌ ਤੋਂ ਉੱਪਰ ਮਸ਼ੀਨ ਦੱਸਦੀ ਨਹੀਂ ਸੀਗੀ, ਤੋਂ ਅੱਜ ਉਹ ਡੇਢ ਸੌ ਇੱਕ ਸੌ ਅੱਸੀ ਤੇ ਆ ਗਏ ਆ, ਠੀਕ ਸਰ ਦੋ ਮਹੀਨਿਆਂ ਦੇ ਵਿੱਚ।
ਹੂੰ ਹੂੰ
ਬਹੁਤ ਵਧੀਆ ਚੀਜ਼ ਹੈਗੀ ਹੈ, ਮਤਲਬ ਸਿਰਫ ਹੱਥਾਂ ਤੇ ਮਸਾਜ, ਪੈਰਾਂ ਦੀ ਮਸਾਜ ਕਰਨੀ।
ਜੇ ਬੰਦੇ ਨੂੰ ਟਾਈਮ ਰਹਿੰਦੇ ਪਤਾ ਲੱਗ ਜਾਏ ਕਿ ਮੈਨੂੰ ਸ਼ੂਗਰ ਹੋਣੀ ਸ਼ੁਰੂ ਹੋਈ ਹੈ, ਕੀ ਇਹਦਾ ਬਾਅਦ ਚ ਜੜ ਤੋਂ ਵੀ ਇਹਨੂੰ ਉਖਾੜਿਆ ਜਾ ਸਕਦਾ ਸ਼ੂਗਰ ਨੂੰ, ਜੇ ਬੰਦਾ ਅਗਰ ਚਾਹਵੇ ਤਾਂ?
ਹੂੰ ਹਾਂ ਹਾਂ ਇਹ ਵੀ ਸਵਾਲ ਤੁਹਾਡਾ ਬਹੁਤ ਵਧੀਆ ਹੈ। ਜਿੱਦਾਂ ਕਿ ਤੁਸੀਂ ਜੜ ਤੋਂ ਉਖਾੜਿਆ ਜਾਵੇ, ਜਿਹੜੀ ਸ਼ੂਗਰ ਆ, ਜਿਹੜਾ ਪੈਮਾਨਾ ਆ, ਉਹ ਪੈਮਾਨਾ ਉਹ ਹੈਗਾ ਕਿ ਸਾਡੀ ਬੋਡੀ ਦੇ ਵਿੱਚ ਮਤਲਬ ਕਿ ਨੱਬੇ ਪੁਆਇੰਟ ਨੱਬੇ ਸ਼ੂਗਰ ਰਹਿਣੀ ਚਾਹੀਦੀ ਆ।
ਹਾਂ ਹੂੰ ਹੂੰ ਅੱਛਾ।
ਜੇ ਡਾਊਨ ਚਲ ਜਾਂਦੀ ਹੈ, ਤੁਸੀਂ ਡੈਡ, ਬੇਹੋਸ਼ ਹੋ ਜਾਣਾ।
ਓਕੇ ਓਕੇ
ਇਨਸੂਲਿਨ ਦੇ ਪੇਸ਼ੈਂਟ ਜਦੋਂ ਫਿਰ ਥੱਲੇ ਜਾਂਦੀ ਹੈ ਨੱਬੇ ਤੋਂ, ਨੱਬੇ ਤੋਂ, ਤਾਂ ਉਹਨਾਂ ਨੂੰ ਤਦੇ ਫਿਰ ਚਾਕਲੇਟ ਜਾਂ ਫਿਰ ਜੂਸ ਪੀਣਾ ਪੈਂਦਾ।
ਹੂੰ ਹਾਂ ਹਾਂ
ਠੀਕ ਹੈ, ਇਹ ਨੱਬੇ ਆਪਾਂ ਨੂੰ ਚਾਹੀਦੀ ਆ।
ਹੂੰ
ਵੱਧ ਤੋਂ ਵੱਧ ਇੱਕ ਸੌ ਤੀਹ ਹੋ ਜਾਵੇ, ਡੇਢ ਸੌ ਆ ਜਾਵੇ, ਇਹ ਨਾਰਮਲ ਮੰਨਦੇ ਆਪਾਂ।
ਹੂੰ ਡੇਢ ਸੌ ਤੱਕ ਨਾਰਮਲ ਮੰਨੀ ਜਾਵੇ।
ਇੱਕ ਸੌ ਤੀਹ ਜਿਹੜੀ ਸਰਕਾਰ ਨੇ ਜਾਂ ਮੈਡੀਕਲ ਜਿਹੜੇ ਹੈਗੇ ਡਿਪਾਰਟਮੈਂਟ, ਉਹਨਾਂ ਨੇ ਇੱਕ ਸੌ ਤੀਹ ਨੱਬੇ ਦਾ ਪੈਮਾਨਾ ਰੱਖਿਆ ਹੈ।
ਹੂੰ ਯਾਨੀ ਕਿ ਨੱਬੇ ਤੱਕ ਤਾਂ ਰਹਿਣੀ ਚਾਹੀਦੀ ਹੈ।
ਅਸੀਂ ਬੈਲੈਂਸ ਕਰਨਾ, ਜਿਹੜਾ ਤੁਹਾਡਾ ਸਵਾਲ ਸੀ ਕਿ ਅਸੀਂ ਨਾ ਤਾਂ ਨੱਬੇ ਤੋਂ ਘਟਣ ਦੇਣੀ ਆ, ਠੀਕ ਹੈ, ਔਰ ਨਾ ਇੱਕ ਸੌ ਤੀਹ ਤੋਂ ਵਧਣ ਦੇਣੀ।
ਬੈਲੈਂਸ, ਹਾਂ, ਬੈਲੈਂਸ ਕਰ। ਹਾਂ, ਪਰ ਲੋਕ ਕਈ ਇਹਨੂੰ ਵੀ ਵਹਿਮ ਚ ਲੈ ਜਾਂਦੇ ਤੇ ਉਹ ਫਿਰ ਜੋ ਬਿਲਕੁਲ ਹੀ ਸ਼ੂਗਰ ਖਾਣੀ ਬੰਦ ਕਰ ਦਿੰਦੇ, ਉਹ ਵੀ ਤੁਹਾਡੇ ਹਿਸਾਬ ਨਾਲ ਫਿਰ ਤਾਂ ਨੁਕਸਾਨ ਹੈ। ਜੋ ਨੱਬੇ ਥੱਲੇ ਚੱਲ ਗਈ, ਉਹ ਤਾਂ ਬੰਦੇ ਵਾਸਤੇ ਬਹੁਤ ਔਖਾ ਹੈ ਨਾ।
ਜਿਹਦੇ ਨੱਬੇ ਤੋਂ ਥੱਲੇ ਜਾਂਦੀ ਨਹੀਂ ਹੈਗੀ, ਦੋ ਦੋ ਹਫ਼ਤੇ ਥੈਰੇਪੀ ਕਰਾਵੇ ਸਾਡੇ ਇੱਥੇ ਸੈਂਟਰ ਤੇ ਆ ਕੇ ਜਾਂ ਘਰ ਕਰ ਲਵੇ, ਇਹ ਮੇਰੀ ਗਾਰੰਟੀ ਹੈ।
ਹੂੰ ਹੂੰ ਅੱਛਾ। ਅੱਛਾ।
ਜਿਨ੍ਹਾਂ ਦੀ ਤੀਹ ਸ਼ੂਗਰ ਸੀਗੀ, ਤੀਹ ਰਹਿ ਜਾਂਦੀ ਸੀ, ਇੱਕ ਇੱਕ ਦਿਨ ਦਾ ਸੋਲਾਂ ਸੋਲਾਂ ਹਜ਼ਾਰ ਰੁਪਏ ਹਸਪੀਟਲ ਲਾਉਂਦੇ ਸੀ ਸ਼ੂਗਰ ਨੂੰ ਅਪ ਕਰਨ ਦੇ ਲਈ, ਠੀਕ ਹੈ।
ਹਾਂਜੀ। ਹੂੰ ਹੂੰ
ਉਹ ਜਿਹੜੇ ਬੰਦੇ ਹੈਗੇ ਅੱਜ ਉਹਨਾਂ ਦੀ ਸ਼ੂਗਰ, ਬਾਹਰ ਵੀ ਲੇਡੀਜ਼ ਬੈਠੀਆਂ ਆ, ਉਹਨਾਂ ਦੀ ਸ਼ੂਗਰ ਇੱਕ ਵਾਰੀ ਅੱਸੀ ਰਹਿ ਗਈ।
ਹੂੰ ਹੂੰ ਹੂੰ
ਇੱਥੇ ਮੇਰੇ ਕੋਲ ਮੈਂ ਥੈਰੇਪੀ ਅੱਧਾ ਘੰਟਾ ਕਰਾਈ, ਉਹਨਾਂ ਦੀ ਨੱਬੇ ਹੋ ਗਈ, ਬੈਲੈਂਸ ਆ ਗਈ।
ਹੂੰ ਹੂੰ
ਮਤਲਬ ਇਹ ਇੱਕ ਇਹੋ ਜਿਹੀ ਚੀਜ਼ ਅਸੀਂ ਇਹ ਤਿਆਰ ਕੀਤੀ।
ਕੋਈ ਸਪੈਸ਼ਲ ਟੈਕਨੀਕ ਵੀ ਹੁੰਦੀ ਕਿ ਨਾਰਮਲੀ ਕਿਸੇ ਨੂੰ ਸਮਝਾ ਦਿੰਦੇ, ਇੱਕ ਅੱਧੀ ਵਾਰ ਚ ਅਗਲੇ ਨੂੰ ਸਮਝ ਆ ਜਾਂਦਾ ਹੈਗਾ ਵੀ?
ਤਕਰੀਬਨ ਸਾਰੇ ਟੈਸਟ ਕਰਾਉਂਦੇ ਜਦੋਂ ਮੈਡੀਕਲ ਜਾਂਦੇ ਆ, ਫਾਰਮਾਸਿਊਟੀਕਲ ਤੇ, ਤਾਂ ਉਹ ਲੈਬ ਤੇ ਜਾਂਦੇ ਆ, ਤਾਂ ਉਹ ਉਹਨਾਂ ਨੇ ਪੈਮਾਨਾ ਲਿਖਿਆ ਉੱਤੇ ਕਿ ਇੰਨੇ ਤੋਂ ਇੰਨੀ ਹੋਣੀ ਚਾਹੀਦੀ ਆ, ਤੇ ਉਹ ਉਹਨਾਂ ਨੂੰ ਯਾਦ ਆ, ਸਾਰਿਆਂ ਨੂੰ ਪਤਾ ਜਿਹੜੇ ਸ਼ੂਗਰ ਦੇ ਪੇਸ਼ੈਂਟ ਆ, ਠੀਕ ਹੈ।
ਹਾਂ ਹਾਂ ਹੂੰ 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 ਹੂੰ
ਇਸੇ ਕਰਕੇ ਉਹ ਸਫੀਸ਼ੀਐਂਟ ਹੋ ਜਾਂਦੇ ਆ ਕਿ ਮੇਰੀ ਸ਼ੂਗਰ ਅਪ ਹੋ ਗਈ।
ਨਹੀਂ, ਮੈਂ ਪ੍ਰੋਸੈਸ ਦੀ ਗੱਲ ਕਰਦਾ ਸੀ, ਜਦੋਂ ਤੁਸੀਂ ਕਿਸੇ ਨੂੰ ਸਮਝਾਉਣਾ ਕਿ ਇਸ ਤਰ੍ਹਾਂ ਤੁਸੀਂ ਯੂਜ਼ ਕਰਨਾ ਹੈ, ਪ੍ਰੋਡਕਟ ਦਾ ਯੂਜ਼ ਕਰਨਾ ਵੀ ਆਉਣਾ ਚਾਹੀਦਾ ਨਾ, ਕਿਉਂਕਿ ਕਈ ਵਾਰੀ ਪ੍ਰੋਡਕਟ ਤਾਂ ਹੁੰਦਾ ਬੰਦਾ ਉਹਨੂੰ ਵਰਤ ਹੀ ਨਹੀਂ ਪਾਉਂਦਾ ਹੈਗਾ, ਤੇ ਉਹ ਈਜ਼ੀ ਯੂਜ਼ ਹੈਗਾ ਤੁਹਾਡੇ ਹਿਸਾਬ ਨਾਲ ਇਹ ਚੀਜ਼ ਨੂੰ ਸਮਝਾਉਣਾ?
ਬਹੁਤ ਹੀ ਸੌਖਾ ਹੈ।
ਹੂੰ
ਸਾਡੀ ਪੂਰੀ ਟੀਮ ਹੈਗੀ ਆ ਪੂਰੀ, ਉਹਨਾਂ ਨੂੰ ਗਾਈਡ ਕਰਦੀਆਂ ਲੜਕੀਆਂ ਹੈਗੀਆਂ ਸਾਡੇ ਕੋਲ। ਸਾਡੀਆਂ ਇਹ ਦੋ ਚਾਰ ਚੀਜ਼ਾਂ ਹੋ ਗਈਆਂ ਵੀ ਹੱਥਾਂ ਦੇ ਉੱਤੇ ਆਇਲ ਜਾਂ ਕੋਈ ਲੋਸ਼ਨ ਨਹੀਂ ਲਗਾਉਣਾ ਚਾਹੀਦਾ, ਬੋਡੀ ਲੋਸ਼ਨ। ਦੂਸਰਾ, ਜਿਹੜੇ ਡੈਡ ਸਕਿਨ ਹੁੰਦੀ ਸਾਡੇ ਪੈਰਾਂ ਦੇ ਵਿੱਚ, ਹੱਥ ਤਾਂ ਤਕਰੀਬਨ ਸਾਡੇ ਸਾਫ਼ ਹੀ ਹੈ, ਤੁਹਾਡੇ ਵੀ ਹੈ, ਜਿਹੜੇ ਸਾਡੇ ਪੈਰ ਹੈਗੇ ਉਹਦੀ ਡੈਡ ਸਕਿਨ ਹੁੰਦੀ ਹੈ, ਠੀਕ ਉਹਨੂੰ ਉਹ ਜਿਹੜਾ ਝਾਮਾ ਜਿਹਾ ਕਹਿ ਲਓ ਜਾਂ ਕੋਈ ਕਿਸੇ ਵੀ ਉਹ ਅੱਜ ਕੱਲ੍ਹ ਕਾਫੀ ਡਿਵਾਈਸ ਆ ਗਏ ਆ, ਉਹ ਚੰਗੀ ਤਰ੍ਹਾਂ ਸਾਫ਼ ਹੋਣਾ ਚਾਹੀਦਾ ਸਾਬਣ ਦੇ ਨਾਲ ਔਰ ਡਰਾਈ ਹੋਣਾ ਚਾਹੀਦਾ ਜਦੋਂ ਤੁਸੀਂ ਇਹ ਜਿਹੜਾ ਫਾਰਮੂਲਾ ਸਾਡਾ ਯੂਜ਼ ਕਰੋਗੇ।
ਜੀ ਜੀ ਬਿਲਕੁਲ। ਹੂੰ ਹੂੰ ਹੂੰ
ਸਿੰਪਲ ਜਿਹਾ ਹੈਗਾ, ਆਪਣੇ ਖੱਬਾ ਪੱਟ, ਖੱਬੇ ਪੱਟ ਤੇ ਸੱਜਾ ਪੈਰ ਰੱਖ ਲੈਣਾ, ਆਪਣੀ ਹੱਥ ਤੇ ਬੂੰਦਾ ਪਾ ਕੇ, ਇੰਨਾ ਸੌਖਾ ਜਿਹਾ ਤਰੀਕਾ ਆ, ਤੁਸੀਂ ਮਸਾਜ ਕਰਨੀ ਹੈ।
ਹੂੰ ਤੇ ਕਿਸ ਤਰ੍ਹਾਂ ਪਹੁੰਚ ਕਿਸ ਤਰ੍ਹਾਂ ਕਰਦੇ ਪਏ ਲੋਕ ਤੁਹਾਡੇ ਤੱਕ? ਠੀਕ ਹੈ, ਇੱਕ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਵਾ, ਤੇ ਜੋ ਤੁਹਾਨੂੰ ਮਿਲਣਾ ਹੋਵੇ ਤਾਂ ਕਿਸ ਤਰ੍ਹਾਂ ਬੰਦਾ ਪਹੁੰਚ ਕਰ ਪਾਵੇ ਤੁਹਾਡੇ ਤੱਕ?
ਹਾਂ, ਸਾਡਾ ਸੈਂਟਰ ਇਹ ਫਿਲੌਰ ਦੇ ਵਿੱਚ ਹੈਗਾ।
ਜੀ।
ਲੋਕ ਕਾਫੀ ਪਿੰਡਾਂ ਦੇ ਸਰਪੰਚ ਸਾਨੂੰ ਜਾਣਦੇ ਆ, ਜਾਂ ਜਿਹੜੇ ਲੋਕ ਸਾਡੇ ਕੋਲ ਆਏ ਉਹ ਥੈਰੇਪੀ ਕਰਾ ਕੇ ਲੈ ਕੇ ਗਏ, ਸਪੈਸ਼ਲ ਸਾਨੂੰ ਚੈੱਕ ਕਰਨ ਆਉਂਦੇ ਆ ਕਿ ਹੈਟ ਵਾਲਾ ਵੈਦ ਜਿਹੜਾ ਝੂਠ ਬੋਲਦਾ, ਮੀਡੀਆ ਝੂਠ ਬੋਲਦੀ ਹੈ।
ਹੂੰ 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 ਹੂੰ।
ਜਦੋਂ ਇੱਥੇ ਆਉਂਦੇ ਆ, ਸਾਡਾ ਵਾਰਨਿੰਗ ਇਹ ਆ ਉਹਨਾਂ ਨੂੰ, ਅਸੀਂ ਸਾਡੇ ਚੈਲੰਜ ਹੈ ਵੀ ਸਾਡੇ ਕੋਲ ਆਓ, ਆਪਣੀ ਥੈਰੇਪੀ ਕਰਾਓ, ਅੱਧਾ ਘੰਟਾ ਸਾਡੇ ਕੋਲ ਰਹੋ, ਠੀਕ ਹੈ।
ਹੂੰ
ਜਦ ਜੇ ਤੁਹਾਨੂੰ ਲੱਗਦਾ ਵੀ ਸੌ ਘਟ ਗਈ, ਕਿਸੇ ਦੀ ਪੰਜਾਹ ਘਟ ਗਈ, ਇਹਦੀ ਪੱਚੀ ਘਟ ਗਈ, ਤੁਸੀਂ ਲੈ ਜਾਓ, ਨਹੀਂ ਤਾਂ ਰਹਿਣ ਦਿਓ।
ਹੂੰ ਹੂੰ
ਏਦਾਂ ਹੀ ਹੁੰਦੇ ਆ ਸਰ।
ਬਿਲਕੁਲ, ਮੈਂ ਗੱਲਬਾਤ ਵੀ ਜਦੋਂ ਬਾਹਰ ਕਰਦਾ ਸੀ ਤੇ ਇੱਕ ਦੋ ਕਹਿੰਦੇ ਕਿ ਅਸੀਂ ਸੋਸ਼ਲ ਮੀਡੀਆ ਤੋਂ ਦੇਖ ਕੇ ਆਏ ਹਾਂ ਤੇ ਸਾਡੇ ਘਰ ਦੇ ਕਹਿੰਦੇ ਕਿ ਨਾ ਜਾਵੇ, ਇਹ ਐਵੇਂ ਹੀ ਕਰਦੇ ਹੈਗੇ, ਤੂੰ ਨਾ ਜਾ।
ਸ਼ੱਕ ਸ਼ੱਕ ਹੈ।
ਪਰ ਕਹਿੰਦੇ ਜਦੋਂ ਅਸੀਂ ਅੰਦਰ ਆਏ ਤੇ ਪਹਿਲਾਂ ਜਦੋਂ ਅੰਦਰ ਆਏ ਤੇ ਜਦੋਂ ਇੱਕ ਬੰਦੇ ਨੂੰ ਕੋਈ ਮਿਲਦਾ ਨਾ, ਉਹ ਵੀ ਇੱਕ ਫਰਕ ਪੈਂਦਾ ਪ੍ਰਭਾਵ। ਤੇ ਉਸ ਤੋਂ ਬਾਅਦ ਜਦੋਂ ਕਹਿੰਦੇ ਕਰਾਇਆ ਤੇ ਜਦੋਂ ਪਰਸੈਂਟੇਜ ਥੱਲੇ ਆਂਦੀ ਤੇ ਉਦੋਂ ਕਹਿੰਦੇ ਨਹੀਂ ਸੈਟੀਸਫੈਕਸ਼ਨ ਹੈ। ਤੇ ਹੁਣ ਅਸੀਂ ਕਹਿੰਦੇ ਆਪਣੇ ਯਾਰ ਮਿੱਤਰ ਨੂੰ ਵੀ ਦੱਸਾਂਗੇ ਕਿ ਭਾਈ ਤੁਸੀਂ ਵੀ ਆਓ।
ਏਦਾਂ ਹੀ ਇਸੇ ਏਦਾਂ ਹੀ ਲੋਕ ਸਾਡੇ ਕੋਲ ਆ ਰਹੇ ਆ, ਦੂਰੋਂ ਦੂਰੋਂ ਬੰਦੇ ਆ ਰਹੇ ਆ।
ਜੇ ਦਿੱਲੀ ਵਗੈਰਾ ਬਾਹਰ ਹੋਰ ਕਿੱਥੋਂ ਆਉਣਾ ਹੋਵੇ, ਕਿਸ ਤਰ੍ਹਾਂ ਵੈਬਸਾਈਟ ਵਗੈਰਾ ਤੁਹਾਡੀ ਕਿਸ ਤਰ੍ਹਾਂ ਪਹੁੰਚ ਕੀਤਾ ਜਾ ਸਕਦਾ ਤੁਹਾਡੇ ਨਾਲ?
ਆਹੀ ਜਿਹੜੀ ਤੁਹਾਡੀ ਵੀਡੀਓ ਤੁਸੀਂ ਆਹ ਬਣਾ ਰਹੇ ਆ ਸਾਡੇ ਸੈਂਟਰ ਤੇ ਤੁਸੀਂ ਆ, ਧੰਨਵਾਦ ਤੁਹਾਡਾ।
ਹੂੰ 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 ਜੀ।
ਇਹ ਲੋਕਾਂ 'ਚ ਵਾਇਰਲ ਹੋਏਗੀ, ਉਹ ਬਸ ਸਾਨੂੰ ਕਾਲ ਆਉਂਦੀ ਹੈ। ਹੁਣ ਵੀ ਮੈਨੂੰ ਸਹਿਗਲ ਸਾਹਿਬ ਹੈਗੇ ਕੋ ਬੰਬੇ ਤੋਂ, ਹੁਣੇ ਫੋਨ ਆ ਕੇ ਹਟਿਆ।
ਹੂੰ ਹੂੰ ਅੱਛਾ ਜੀ।
ਕੋਈ ਕਹਿੰਦਾ ਵੀ ਮੈਂ ਬਾਕਸ ਪੂਰਾ ਮੰਗਵਾਉਣਾ, ਮੇਰਾ ਮੁਹੱਲੇ ਹੀ ਸ਼ੂਗਰ ਦਾ ਪੇਸ਼ੈਂਟ ਹੈ।
ਹੂੰ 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 ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਜ ਥੋੜ੍ਹਾ ਬਿਜੀ ਹਾਂ, ਬਾਅਦ 'ਚ ਗੱਲ ਕਰਦਾ। ਕੈਨੇਡਾ ਤੋਂ ਕੱਲ੍ਹ ਮੈਨੂੰ ਫੋਨ ਆਇਆ, ਕੈਨੇਡਾ ਤੋਂ।
ਅੱਛਾ, ਵਿਦੇਸ਼ਾਂ ਤੋਂ ਵੀ ਆਉਣੇ ਸ਼ੁਰੂ ਹੋ ਗਏ। ਅੱਛਾ।
ਮੈਂ ਕੈਨੇਡਾ ਰਹਿ ਕੇ ਆਇਆ ਹੁਣ ਦੋ ਢਾਈ ਮਹੀਨੇ ਤੋਂ, ਉੱਥੇ ਹੁਣ ਪੇਸ਼ੈਂਟ ਮੈਨੂੰ ਫੋਨ ਕਰਦੇ ਆ ਕਿ ਤੁਸੀਂ ਚਾਰ ਮਹੀਨੇ ਛੇ ਮਹੀਨੇ ਇਕੱਠੇ ਭੇਜ ਦਿਓ ਸਾਡੇ ਕੋਲ, ਠੀਕ ਹੈ।
ਅੱਛਾ। ਹੂੰ ਹੂੰ ਹੂੰ
ਅਮਰੀਕਾ ਤੋਂ ਆਉਂਦੇ ਫੋਨ, ਮੈਲਬੌਰਨ ਤੋਂ ਲੈ ਕੇ ਗਏ, ਇਟਲੀ ਗ੍ਰੀਸ ਵਿੱਚ ਅਸੀਂ ਭੇਜ ਨਹੀਂ ਸਕਦੇ, ਥੋੜੀ ਪ੍ਰੋਬਲਮ ਹੈ, ਉਹ ਅਸੀਂ ਹੱਲ ਹੋ ਗਈ ਤਾਂ ਸਾਡਾ ਉੱਥੇ ਮੇਰੇ ਖਿਆਲ ਵੀ ਇੱਕ ਦਿਨ ਦੇ ਹਜ਼ਾਰ ਹਜ਼ਾਰ ਪੀਸ ਭੇਜ ਸਕਦੇ ਆ।
ਹੂੰ
ਇਟਲੀ 'ਚ ਸਭ ਤੋਂ ਜ਼ਿਆਦਾ ਸ਼ੂਗਰ ਹੈ, ਕੁਵੈਤ ਵਿੱਚ ਸਭ ਤੋਂ ਜ਼ਿਆਦਾ ਸ਼ੂਗਰ ਹੈ।
ਅੱਛਾ। ਹੂੰ
ਅੱਜ ਮੇਰੀ ਅਮੋਲਕ ਸਿੰਘ ਹੈਗੇ ਆ ਕੋਈ ਮੋਹਾਲੀ ਤੋਂ, ਉਹਦਾ ਬੇਟਾ ਦੁਬਈ ਤੋਂ ਆਇਆ।
ਅੱਛਾ ਜੀ। ਹੂੰ
ਉਹ ਕਹਿੰਦਾ ਸਰ ਮੈਂ ਤਾਂ ਸਾਡੇ ਆ ਜਾਓ, ਦਰਸ਼ਨ ਦੇ ਦਿਓ, ਆਪਾਂ ਦੁਬਈ ਤੋਂ ਇਹਨੂੰ ਪੂਰੇ ਵਰਲਡ 'ਚ ਲਾਂਚ ਕਰਨਾ।
ਹੂੰ ਹੂੰ
ਮੇਰੀ ਅੱਜ ਗੱਲ ਹੋਈ ਉਹਨਾਂ ਨਾਲ, ਠੀਕ ਹੈ, ਵੈਦ ਹੈਗੇ ਆ ਉਹ।
ਹੂੰ
ਤੇ ਮੇਰਾ ਬੇਟਾ ਆਇਆ ਵੀ ਸਾਡਾ ਟਿਊਨਿੰਗ ਬਣਾਓ, ਆਪਾਂ ਇਹਨੂੰ ਕਿੱਦਾਂ ਕਰ ਸਕਦੇ ਆ।
ਹੂੰ
ਮਤਲਬ ਪੂਰੇ ਵਰਲਡ ਦੇ ਵਿੱਚ ਤਾਂ ਸ਼ੂਗਰ ਹੈਗੀ ਆ।
ਜੀ ਜੀ।
ਹਿੰਦੁਸਤਾਨ ਸਾਡਾ ਜਿਹੜਾ ਗਿਆਰ੍ਹਵੇਂ ਬੰਦੇ ਨੂੰ ਸ਼ੂਗਰ ਹੋ ਚੁੱਕੀ ਹੈ, ਗਿਆਰਾਂ ਪਰਸੈਂਟ ਲੋਕਾਂ ਨੂੰ ਸ਼ੂਗਰ ਹੈਗੀ ਹੈ।
ਓਕੇ।
ਜੇ ਕਰੋਨਾ ਕਾਲ ਵਾਂਗੂ ਜਿੱਦਾਂ ਕਰੋਨਾ ਚੈੱਕ ਕੀਤਾ ਜਾਂਦਾ ਸੀ, ਇਹਦੇ ਤਿੰਨ ਮਹੀਨੇ ਸਾਡੀ ਸਰਕਾਰ ਕਹੇ ਸ਼ੂਗਰ ਸਾਰਿਆਂ ਚੈੱਕ ਕਰਾਓ, ਤਾਂ ਤਿੰਨ ਗੁਣਾ ਸ਼ੂਗਰ ਦੇ ਪੇਸ਼ੈਂਟ ਨਿਕਲ ਗਏ।
ਹੂੰ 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 ਓਕੇ, ਫਿਰ ਲੋਕ ਚੈੱਕ ਹੀ ਨਹੀਂ ਕਰਾਉਂਦੇ ਡਰਦੇ ਮਾਰੇ।
ਕਰਾਉਂਦੇ ਕਰਾਉਂਦੇ ਨਹੀਂ ਕਰਾਉਂਦੇ।
ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਵੈਦ ਸੁਰਿੰਦਰ ਜੀ ਮੌਜੂਦ ਸੀ, ਜਿਹਨਾਂ ਨੇ ਦੱਸਿਆ ਕਿ ਹੁਣ ਤਾਂ ਵਿਦੇਸ਼ਾਂ ਤੋਂ ਵੀ ਕਾਲ ਆਉਣੀ ਸ਼ੁਰੂ ਹੋ ਚੁੱਕੀ, ਚਾਹੇ ਉਹ ਕੈਨੇਡਾ ਹੋਵੇ, ਇਟਲੀ ਹੋਵੇ ਤੇ ਬੰਬੇ ਤੋਂ ਵੀ ਅੱਜ ਫੋਨ ਆਇਆ, ਕਿਉਂਕਿ ਸ਼ੂਗਰ ਇੱਕ ਇੱਦਾਂ ਦੀ ਬਿਮਾਰੀ ਹੋ ਚੁੱਕੀ ਜੋ ਬਹੁਤ ਹੀ ਕਾਮਨ ਹੋ ਚੁੱਕੀ ਹੋਈ ਹੈ ਤੇ ਹਰ ਇੱਕ ਦੇਸ਼ 'ਚ ਹਰ ਇੱਕ ਥਾਂ ਤੇ ਬਹੁਤ ਹੀ ਆਮ ਦੇਖਣ ਨੂੰ ਮਿਲਦੀ ਹੈ। ਤੇ ਇਲਾਜ ਇੱਕ ਤਾਂ ਮਹਿੰਗੇ ਬਹੁਤ ਹੈਗੇ, ਦੂਜਾ ਇੱਕ ਇਹ ਪਰਮਾਨੈਂਟ ਟ੍ਰੀਟਮੈਂਟ ਕੋਈ ਨਹੀਂ ਹੈਗਾ, ਗੋਲੀਆਂ ਖਾਣੀ ਪੈਂਦੀ ਹੈ, ਰੂਟੀਨ ਦੀ ਆਦਤ ਹੋ ਜਾਂਦੀ ਹੈ। ਪਰ ਹੁਣ ਇੱਕ ਸੌਖਾ ਤਰੀਕਾ ਲੈ ਕੇ ਆਇਆ ਵੈਦ ਸਾਹਿਬ ਤੇ ਇੱਕ ਮਿਹਨਤ ਸੀਗੀ। ਕਹਿੰਦੇ ਚੀਜ਼ਾਂ ਉਹੀ ਹੈ ਕਿ ਜੋ ਸਾਡੇ ਆਸ-ਪਾਸ ਹੁੰਦੀ, ਪਰ ਗੱਲ ਤਾਂ ਉਹੀ ਹੈ ਕਿ ਜਿਹਨੂੰ ਬੰਦੇ ਨੂੰ ਨੌਲੇਜ ਹੈਗੀ ਹੈ ਤੇ ਉਹੀ ਉਸ ਚੀਜ਼ ਦਾ ਇਸਤੇਮਾਲ ਕਰ ਸਕਦਾ। ਤੇ ਇੱਕ ਚੰਗੀ ਚੀਜ਼ ਜਿਹੜੀ ਕਿ ਤਿਆਰ ਕੀਤੀ, ਜਿੰਨਾ ਰਿਜ਼ਲਟ ਬਹੁਤ ਚੰਗੇ ਆ ਰਹੇ, ਜਿਨ੍ਹਾਂ ਦੀ ਪੰਜ ਪੰਜ ਸੌ ਸ਼ੂਗਰ ਪਹੁੰਚ ਜਾਂਦੀ, ਉਹਨਾਂ ਨੂੰ ਜਿਹੜਾ ਕੀ ਹੈ ਇੱਕ ਇਮੀਡੀਏਟਲੀ ਜਿਹੜੇ ਰਿਜ਼ਲਟ ਦੇਖਣ ਨੂੰ ਮਿਲੇ, ਕਿਉਂਕਿ ਇਮੀਡੀਏਟਲੀ ਜਿਹੜੇ ਰਿਜ਼ਲਟ ਹੁੰਦੇ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਪਏ। ਜੇਕਰ ਕੋਈ ਇਹ ਵੀਡੀਓ ਦੇਖ ਰਿਹਾ ਹੋਵੇ ਜਿਹਨੇ ਇੱਥੇ ਪਹੁੰਚਣਾ ਹੈਗਾ ਤੇ ਉਹ ਫਿਲੌਰ ਇੱਥੇ ਆ ਸਕਦਾ ਹੋਵੇ, ਫੋਨ ਨੰਬਰ ਤੇ ਵੀ ਇਹਨਾਂ ਨੂੰ ਕੰਟੈਕਟ ਕਰ ਸਕਦਾ ਹੈ, ਇਹ ਪਾਰਸਲ ਵੀ ਕਰ ਸਕਦੇ। ਜੇ ਇੱਥੇ ਆਣਗੇ ਤੇ ਇਹ ਪ੍ਰੋਪਰ ਇਹਨਾਂ ਸਿਖਾਉਣਗੇ ਵੀ ਕਿ ਆਖਿਰ ਕਿਸ ਤਰ੍ਹਾਂ ਕਰਨਾ, ਕਿਉਂਕਿ ਪ੍ਰੋਸੈਸ ਬਹੁਤ ਸੌਖਾ ਹੈ, ਕਿਉਂਕਿ ਪ੍ਰੋਡਕਟ ਤਾਂ ਹੈਗਾ ਹੀ ਬੜਾ ਚੰਗਾ ਤੇ ਨਾਲ ਪ੍ਰੋਸੈਸ ਬੜਾ ਸੌਖਾ ਹੈ ਤੇ ਤੁਸੀਂ ਪੰਜ ਦਸ ਮਿੰਟ ਤੇ ਸਿੱਖ ਵੀ ਜਾਓਗੇ ਕਿ ਕਿੱਦਾਂ ਮਸਾਜ ਕਰਨੀ ਹੈ ਤੇ ਅੱਧੇ ਘੰਟੇ ਬਾਅਦ ਹੀ ਰਿਜ਼ਲਟ ਜਿਹੜੇ ਕੀ ਹੈ ਦਿਖਣੇ ਤੁਹਾਨੂੰ ਸ਼ੁਰੂ ਹੋ ਜੂਗੇ। ਬਿਲਕੁਲ ਲਗਾਤਾਰ ਗੱਲ ਕਰਦੇ ਪਏ, ਸਾਡੇ ਨਾਲ ਬਾਪੂ ਜੀ ਮੌਜੂਦ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿੰਨਾ ਚਿਰ ਹੋ ਗਿਆ ਫਿਰ ਸ਼ੂਗਰ ਨੂੰ ਤੁਹਾਨੂੰ? ਕਿੰਨੇ ਟਾਈਮ ਦੀ ਸ਼ੂਗਰ ਹੋਈ ਪਈ?
ਮੈਨੂੰ ਜੀ ਸਤਾਰਾਂ ਸਾਲ ਹੋ ਗਏ ਸ਼ੂਗਰ।
ਸਤਾਰਾਂ ਸਾਲ ਹੋ ਚੁੱਕੇ ਹੈ।
ਹਾਂਜੀ ਹਾਂਜੀ।
ਤੇ ਫਿਰ ਦਵਾਈ ਫਿਰ ਜਿਹੜੀ ਅੰਗਰੇਜ਼ੀ ਖਾ ਰਹੇ ਸੀਗਾ?
ਦਵਾਈ ਅੰਗਰੇਜ਼ੀ ਵੀ ਖਾਈ ਜਾਈਦੀ, ਆਯੁਰਵੈਦਿਕ ਵੀ ਖਾਈ ਜਾਈਦੀ ਹੈ, ਕੋਈ ਫਰਕ ਨਹੀਂ ਪੈਂਦਾ।
ਹੂੰ ਕਿੰਨੀ ਕੁ ਗੋਲੀਆਂ ਖਾਂਦੇ ਸੀ?
ਦੋ ਗੋਲੀਆਂ ਸ਼ੂਗਰ ਦੀਆਂ ਸ਼ਾਮ ਨੂੰ ਤਾਂ ਦੋ ਹੀ ਸਵੇਰੇ, ਕੋਈ ਫਰਕ ਨਹੀਂ ਪੈਂਦਾ।
ਹੂੰ ਕਿੰਨੀ ਸ਼ੂਗਰ ਰਹਿੰਦੀ ਸੀ ਤੁਹਾਨੂੰ?
ਸ਼ੂਗਰ ਦੇ ਮੀਟਰ ਤਾਂ ਹੀ ਰਹਿੰਦਾ ਜੀ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ।
ਹੂੰ
ਪਰਸੋਂ ਮੈਂ ਆਇਆ ਸੀ ਇੱਥੇ, ਪਰਸੋਂ ਚੈੱਕ ਕੀਤੀ ਇਹਨਾਂ ਪੰਜ ਸੌ ਸੱਤਰ ਆਈ ਸੀ।
ਅੱਛਾ। ਹੂੰ
ਤੇ ਫਿਰ ਇਹਨਾਂ ਦੀ ਦਵਾਈ ਦੇ ਨਾਲ, ਇਸ ਦਵਾਈ ਦੇ ਨਾਲ ਥੈਰੇਪੀ ਕੀਤੀ ਆ ਤੇ ਅੱਸੀ ਪੁਆਇੰਟ ਟੁੱਟ ਗਈ ਆ।
ਅੱਛਾ ਜੀ।
ਅੱਜ ਮੈਂ ਫਿਰ ਆਇਆ ਥੈਰੇਪੀ ਲੈਣੀ ਤੇ ਅੱਜ ਮੇਰੀ ਥੈਰੇਪੀ ਕੀਤੀ ਫਿਰ ਅੱਸੀ ਨੱਬੇ ਪੁਆਇੰਟ ਜਿਹੜੀ ਡਾਊਨ ਹੋ ਗਈ ਆ।
ਹੂੰ ਹੂੰ
ਹੁਣ ਮੈਂ ਆਹ ਜਿਹੜਾ ਪ੍ਰੋਡਕਟ ਬਣਾਇਆ ਇਹਨਾਂ ਨੇ, ਇਹ ਮੈਂ ਲੈ ਕੇ ਜਾ ਰਿਹਾ, ਇਹ ਖਤਮ ਹੋਊਗਾ ਤਾਂ ਮੈਂ ਫਿਰ ਇਹਨਾਂ ਕੋਲ ਆਊਂਗਾ ਲੈਣ ਵਾਸਤੇ।
ਹੂੰ ਬਾਪੂ, ਜਦੋਂ ਗੋਲੀ ਖਾਂਦੇ ਸੀ ਉਦੋਂ ਵੀ ਫਰਕ ਪੈਂਦਾ ਸੀਗਾ ਤੁਹਾਨੂੰ? ਮਤਲਬ ਏਦਾਂ ਇੱਕਦਮ ਘੱਟ ਹੁੰਦੀ ਸੀ ਕਿ ਨਹੀਂ?
ਕੋਈ ਫਰਕ ਪੈਂਦਾ ਹੀ ਨਹੀਂ ਜੀ, ਦਵਾਈ ਦੇ ਅਸਰ ਹੀ ਕਰਨ ਹਟ ਗਈ।
ਅੱਛਾ, ਯਾਨੀ ਕਿ ਹੁਣ ਜਦੋਂ ਤੁਸੀਂ ਤੇਲ ਲਗਾਇਆ ਤਾਂ ਪਹਿਲੀ ਵਾਰ 'ਚ ਹੀ ਅੱਸੀ ਨੱਬੇ ਪੁਆਇੰਟ ਘੱਟ ਹੋ ਗਏ।
ਅੱਸੀ ਨੱਬੇ, ਮੈਂ ਤੇ ਕਰਿਸ਼ਮਾ ਸਮਝਦਾ ਵੀ ਇਹ ਕਿੱਦਾਂ ਕਰਿਸ਼ਮਾ ਹੋ ਗਿਆ ਇਹ ਦਵਾਈ ਦੇ ਨਾਲ, ਨਹੀਂ ਤੇ ਕੋਈ ਚਾਂਸ ਨਹੀਂ ਵੀ ਘਟ ਹੀ ਜਾਵੇ।
ਹੂੰ ਇਹ ਕਿਸੇ ਸੱਜਣ ਮਿੱਤਰ ਨੇ ਦੱਸਿਆ ਸੀ ਫਿਰ ਤੁਹਾਨੂੰ ਇਸ ਬਾਰੇ?
ਨਹੀਂ ਜੀ, ਇਹ Facebook ਤੋਂ ਵੇਖਿਆ।
ਅੱਛਾ।
ਹਾਂਜੀ, Facebook ਤੋਂ ਵੀਡੀਓ ਵੇਖੀ, ਫੋਨ ਕੀਤਾ, ਫਿਰ ਮੈਂ ਥੈਰੇਪੀ ਲੈਣ ਆਇਆ।
ਹਾਂ।
ਹਿਸਾਬ ਲਾ ਲਓ ਵੀ ਸੌ ਕਿਲੋਮੀਟਰ ਹੀ ਬਣ ਜਾਂਦਾ।
Facebook ਤੇ ਤਾਂ ਬੰਦਾ ਕਈ ਵਾਰ ਕਹਿੰਦਾ ਯਾਰ ਕਿਤੇ ਜਾਲੀ ਨਾ ਹੋਵੇ ਹੈਂ। ਜਦੋਂ ਫਿਰ ਇੱਥੇ ਪਹੁੰਚੇ ਵੀ ਕਿੱਦਾਂ ਰਿਹਾ ਸਾਰਾ?
ਤੇ ਫਿਰ ਜਦੋਂ ਮੈਂ ਇੱਥੇ ਆਇਆ ਵਾਂ, ਮੈਂ ਇਹ ਕਹਿੰਦੇ ਵੀ ਤੁਸੀਂ ਥੈਰੇਪੀ ਕਰੋ, ਜੇ ਤੁਹਾਡੀ ਘਟਦੀ ਆ ਤੇ ਤੁਸੀਂ ਲੈ ਕੇ ਜਾ ਸਕਦੇ ਜੇ, ਜਾਂ ਇੱਕ ਦੋ ਵਾਰਾਂ, ਚਾਰ ਵਾਰਾਂ, ਜਿੰਨੇ ਵਾਰਾਂ ਵੀ ਆਓ ਤੁਹਾਡੀ ਥੈਰੇਪੀ ਫ੍ਰੀ ਹੈ, ਕੋਈ ਪੈਸਾ ਨਹੀਂ।
ਹੂੰ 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 ਹੂੰ
ਫਿਰ ਮੈਂ ਆਇਆ ਅੱਜ, ਅੱਜ ਫਿਰ ਮੇਰੀ ਚੈੱਕ ਕੀਤੀ ਆ ਤੇ ਘੱਟ ਆ, ਹੋਰ ਘੱਟ ਗਈ ਆ।
ਹੂੰ ਹੋਰ ਘਟ ਗਈ ਹੁਣ, ਯਾਨੀ ਕਿ ਫਾਇਦਾ ਸਾਫ਼ ਤੌਰ ਤੇ ਨਜ਼ਰ ਆ ਰਿਹਾ।
ਤੇ ਇਹਦੇ ਨਾਲ ਮੈਨੂੰ, ਇਹ ਪ੍ਰੋਡਕਟ ਨਾਲ ਮੈਨੂੰ ਫਾਇਦਾ ਵਾ ਜੀ।
ਬਿਲਕੁਲ, ਆ ਪ੍ਰੋਡਕਟ ਦੇਖ ਸਕਦੇ ਹੋ ਕਿ ਸਿਰਫ ਮਾਲਿਸ਼ ਕਰਨ ਦੇ ਨਾਲ ਹੀ ਫਾਇਦਾ ਹੁੰਦਾ ਪਿਆ। ਦੋ ਦੋ ਗੋਲੀਆਂ ਖਾਣ ਦੀ ਨੌਬਤ ਆ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਪੰਜ ਸੌ ਤੋਂ ਪਾਰ ਰਹਿ ਰਹੀ ਸੀ ਸ਼ੂਗਰ। ਤੇ ਕਹਿੰਦੇ ਪਹਿਲੀ ਵਾਰੀ ਮੈਂ Facebook ਤੇ ਦੇਖੀ ਬੰਦੇ ਨੂੰ ਘਬਰਾਹਟ ਵੀ ਹੁੰਦੀ, ਪਰ ਇੱਥੇ ਪਹੁੰਚੇ ਹੈ ਤੇ ਇੱਕ ਚੰਗਾ ਇੱਕ ਐਨਵਾਇਰਮੈਂਟ ਸੀਗਾ। ਪਹਿਲਾਂ ਤਾਂ ਭਰੋਸਾ ਬੰਦੇ ਦਾ ਜਿੱਤਣਾ ਬੜਾ ਔਖਾ ਹੁੰਦਾ ਵਾ, ਭਰੋਸਾ ਜਿੱਤਿਆ ਵਾ। ਉਸ ਤੋਂ ਬਾਅਦ ਜਦੋਂ ਮਾਲਿਸ਼ ਕਰਾਈ ਤੇ ਅੱਸੀ ਨੱਬੇ ਪੁਆਇੰਟ ਪਹਿਲੀ ਵਾਰੀ 'ਚ ਘਟ ਗਈ। ਕਹਿੰਦੇ ਗੋਲੀਆਂ ਮੈਂ ਦੋ ਵੀ ਖਾ ਰਿਹਾ ਤਾਂ ਵੀ ਫਰਕ ਨਹੀਂ ਪੈ ਰਿਹਾ, ਤੇ ਅੱਜ ਜਦੋਂ ਦੂਜੀ ਵਾਰੀ ਪਹੁੰਚੇ ਤੇ ਉਹ ਤੋਂ ਵੀ ਹੁਣ ਥੱਲੇ ਆ ਚੁੱਕੀ। ਯਾਨੀ ਕਿ ਫਾਇਦਾ ਜਿਹੜਾ ਕੀ ਹੈ ਲਗਾਤਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਕਹਿੰਦੇ ਮੈਂ ਤਾਂ ਹੁਣ ਆਪਣੇ ਸੱਜਣ ਮਿੱਤਰਾਂ ਨੂੰ ਸਲਾਹ ਦਊਂਗਾ ਕਿ ਭਾਈ ਗੋਲੀਆਂ ਗੋਲੀਆਂ ਛੱਡ ਦਿਓ, ਇੱਥੇ ਆ ਜਾਓ ਤੇ ਇਹ ਜਿਹੜਾ ਹੁਣ ਤੇਲ ਹੈ ਇਹਦਾ ਇਸਤੇਮਾਲ ਜ਼ਰੂਰ ਕਰੋ। ਭਾਈ ਸਾਹਿਬ, ਤੁਹਾਡਾ ਇੱਕ ਪੈਰ ਜਾ ਚੁੱਕਾ ਹੈ ਸ਼ੂਗਰ ਕਰਕੇ ਤੇ ਹੁਣ JAYTEE Ayurveda ਕੋਲ ਆਏ ਹੋ, ਕਿੰਨਾ ਕੁ ਫਰਕ ਮਹਿਸੂਸ ਹੋ ਰਿਹਾ?
ਤੇ ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ।
ਹੂੰ
ਮੈਂ ਆਪਣੇ ਤਿੰਨ ਟਾਈਮ ਯੂਜ ਕਰਦਾ ਪਿਆ।
ਹੂੰ
ਮੇਰੀ ਇਨਸੁਲਿਨ ਲੱਗਦੀ ਸੀਗੀ ਚਾਰ ਟਾਈਮ, ਕਿਹੜੀ ਹੁਣ ਮੈਂ ਤੀਹ ਪੁਆਇੰਟ ਲਾਉਂਦਾ ਹੈਗਾ, ਉਹ ਮੈਂ ਹੁਣ ਦਸ ਪੁਆਇੰਟ ਕਰਤੀ।
ਹੂੰ ਹੂੰ
ਉਹਦੇ ਕਰਕੇ ਮੇਰਾ ਕਿਹੜਾ ਦੂਜਾ ਪੈਰ ਸੀਗਾ, ਉਹ ਵੀ ਇਸੇ ਕੱਟਣ ਦੇ ਯੋਗ ਹੋ ਗਿਆ ਸੀਗਾ ਕਿਹੜਾ, ਉਹਦਾ ਕਰਕੇ ਮੈਂ ਹੁਣ ਬਿਲਕੁਲ ਸਹੀ ਆ।
ਹੂੰ
ਜਿਹੜੀ ਮੇਰੀ ਸ਼ੂਗਰ ਆ, ਉਹ ਇੱਕ ਸੌ ਤੀਹ ਬੱਤੀ ਇੱਥੇ ਤੱਕ ਰਹਿੰਦੀ ਹੈ।
ਕੋਈ ਨੀ, ਤੁਸੀਂ ਬੈਠ ਜਾਓ ਆਰਾਮ ਨਾਲ, ਕਿਉਂਕਿ ਮੁਸ਼ਕਿਲ ਹੈਗਾ ਇੱਕ ਪੈਰ ਤੇ ਖੜਾ ਹੋਣਾ।
ਹਾਂਜੀ
ਪਰ ਅ, ਇੱਕ ਉਮੀਦ ਜਿਹੜੀ ਕੀ ਹੈ JAYTEE Ayurveda ਨੇ ਜਗਾਈ ਹੋਣੀ ਕਿ ਚਲੋ ਦੂਜਾ ਪੈਰ ਦੇ ਵੀ ਹਾਲਾਤ ਕਾਫੀ ਖਰਾਬ ਹੋ ਚੁੱਕੇ ਆ। ਤੁਸੀਂ ਦਿਖਾ ਰਹੇ ਸੀਗੇ ਕਿ ਜਿਹੜੇ ਹਾਲਾਤ ਆ, ਉਹ ਇੱਕ ਵਾਰ ਦਰਸ਼ਕਾਂ ਨੂੰ ਵੀ ਦਿਖਾ ਦਿਓ ਕਿ ਹਾਲਾਤ ਕੀ ਹੋ ਚੁੱਕੇ ਹੋਏ ਆ।
ਹਾਂਜੀ
ਪਰ ਹੁਣ ਜਦੋਂ ਮਾਲਿਸ਼ ਕਰਦੇ ਪਏ ਹੋ ਤੇ ਫਰਕ ਜਿਹੜਾ ਕੀ ਪੈਣਾ ਸ਼ੁਰੂ ਹੋ ਗਿਆ ਹੈ ਨਾ?
ਹਾਂਜੀ ਸਰ, ਮਾਲਿਸ਼ ਕਰਨਾ ਬਹੁਤ ਮੈਨੂੰ ਫਰਕ ਪਿਆ।
ਤੇ ਆਨੇ ਕਿੱਥੋਂ ਆਵੇ ਤੁਸੀਂ ਇੱਥੇ?
ਇਹ ਮੈਂ ਆਪਣੇ ਜਲੰਧਰ ਜ਼ਿਲ੍ਹਾ ਮੇਰਾ, ਪਿੰਡ ਦਿਆਲਪੁਰ ਹੈ।
ਹੂੰ
ਹਾਂਜੀ, ਮੇਰਾ ਨਾਮ ਸੁਖਵਿੰਦਰ ਹੈ।
ਕਿੰਨੇ ਕਿਹਨੇ ਦੱਸਿਆ ਕਿੰਨੇ ਸੀ ਵੇ ਤੁਹਾਨੂੰ ਇਹਦਾ ਬਾਰੇ?
ਮੈਂ ਆਪਣੇ ਮੇਰੇ ਇੱਥੇ ਮਿੱਤਰ ਹੈ ਜਸਵੰਤ ਭਾਜੀ ਆ, ਉਹਨਾਂ ਮੈਨੂੰ ਦੱਸਿਆ ਹੈਗਾ ਤੇ ਮੈਂ ਫਿਰ ਆਇਆ ਸੀ ਇਹਨਾਂ ਤੋਂ।
ਹੂੰ
ਮੈਨੂੰ ਕਾਫੀ ਆਪਣੇ ਹੋ ਗਏ ਵੀਹ ਕੁ ਦਿਨ ਹੋ ਗਏ ਇਹਨੂੰ ਯੂਜ਼ ਕਰਦੇ ਨੂੰ, ਮੈਨੂੰ ਬਹੁਤ ਫਰਕ ਪਿਆ।
ਕਿਉਂਕਿ ਟੀਕੇ ਲਗਾਉਣੇ ਬਹੁਤ ਔਖੇ ਹੈਗੇ ਤੇ ਚਾਰ ਟਾਈਮ ਟੀਕੇ ਲਾਉਂਦੇ ਸੀਗੇ।
ਟੀਕਾ ਲਾਉਣਾ ਬਹੁਤ ਔਖਾ, ਮੈਂ ਚਾਰ ਟਾਈਮ ਟੀਕੇ ਲਾਉਣਾ ਬਹੁਤ ਔਖਾ। ਹਾਂਜੀ ਹਾਂਜੀ।
ਤੇ ਕਿੰਨੇ ਕਿ ਉਹਦੇ ਹੁੰਦੀ ਸੀਗੀ ਜਿਹੜੀ ਮਾਤਰਾ ਕਿੰਨੀ ਹੁੰਦੀ ਸੀਗੀ?
ਉਹ ਤੀਹ ਪੁਆਇੰਟ ਹੁੰਦੀ ਸਵੇਰੇ, ਤੀਹ ਪੁਆਇੰਟ ਦੁਪਹਿਰੇ, ਸ਼ਾਮੀ ਤੇ ਰਾਤ ਨੂੰ ਦਸ ਵਜੇ ਤੀਹ ਪੁਆਇੰਟ।
ਯਾਨੀ ਕਿ ਕੋਈ ਇੱਕ ਲਾਈਫ ਦਾ ਸਰਕਲ ਬਣ ਚੁੱਕਾ ਹੋਇਆ ਸੀਗਾ, ਉਹਦੇ ਬਿਨਾਂ ਸਰਵਾਈਵ ਵੀ ਨਹੀਂ ਸੀਗਾ, ਲੱਤ ਜਾ ਚੁੱਕੀ ਹੋਈ ਸੀਗੀ।
ਹਾਂਜੀ ਹਾਂਜੀ। ਲੱਤ ਮੇਰੀ ਇੱਕ ਪਹਿਲੀ ਜਾ ਚੁੱਕੀ ਹੈ।
ਤੇ ਫਿਰ ਹੁਣ ਕਿੰਨਾ ਕੁ ਫਰਕ ਲੱਗਦਾ ਪਿਆ ਚੀਜ਼ ਦਾ? ਹੁਣ ਦੁਬਾਰਾ ਇੱਕ ਉਮੀਦ ਜਗ ਚੁੱਕੀ ਹੋਈ ਹੈ?
ਹਾਂਜੀ ਸਰ। ਮੇਰਾ ਦੂਜਾ ਪੈਰ ਕਿਹੜਾ ਸੀ, ਇਹ ਵੀ ਨਾ ਬਹੁਤ ਖਰਾਬ ਹੋ ਗਿਆ ਸੀਗਾ।
ਹੂੰ ਹੂੰ
ਇਹ ਦੇਖੋ, ਇਹਨੂੰ ਮੈਨੂੰ ਹੋ ਗਿਆ ਵੀਹ ਦਿਨ ਹੋ ਗਏ ਕਰਦੇ ਨੂੰ ਮਾਲਿਸ਼।
ਦਿਨ 'ਚ ਹੁਣ ਕਿੰਨੀ ਕੁ ਵਾਰੀ ਮਾਲਿਸ਼ ਕਰ ਰਹੇ ਹੋ?
ਤੇ ਮੈਂ ਤਿੰਨ ਟਾਈਮ ਕਰਦਾ, ਸਵੇਰੇ, ਦੁਪਹਿਰੇ, ਸ਼ਾਮੀ ਬਸ।
ਤਿੰਨ ਟਾਈਮ ਕਰਦੇ ਪਏ ਹੋ। ਤੇ ਹੁਣ ਕੀ ਸ਼ੂਗਰ ਲੈਵਲ ਕੀ ਆ ਰਿਹਾ ਤੁਹਾਡਾ?
ਸ਼ੂਗਰ ਮੇਰੀ ਹੁਣ ਲੈਵਲ ਆ ਰਹੀ ਆ ਇੱਕ ਸੌ ਮੰਨ ਲਓ ਬੱਤੀ, ਇੱਕ ਸੌ ਉੱਨੀ ਇੰਚ ਤੱਕ ਰਹਿੰਦੀ ਬਸ।
ਤੇ ਫਿਰ ਜਦੋਂ ਟੀਕੇ ਲਾਉਂਦੇ ਹੁੰਦੇ ਸੀ ਉਦੋਂ?
ਉਦੋਂ ਮੇਰੀ ਤਿੰਨ ਸੌ ਤੋਂ ਉੱਪਰ ਚੱਲ ਜਾਂਦੀ ਸੀਗੀ।
ਟੀਕੇ ਲਾਉਣ ਤੋਂ ਬਾਅਦ ਵੀ ਤਿੰਨ ਸੌ ਰਹਿੰਦੇ ਸੀ ਹੈਂ?
ਹਾਂਜੀ ਹਾਂਜੀ ਸਰ।
ਯਾਨੀ ਕਿ ਬਹੁਤ ਅੰਤਰ ਆ ਚੁੱਕਾ ਹੋਇਆ ਵੈ, ਨੰਬਰ ਹੀ ਚੇਂਜ ਹੋ ਚੁੱਕੇ ਹੋਏ ਆ।
ਹਾਂਜੀ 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 ਸਰ।
ਦੋ ਸੌ ਤੋਂ ਥੱਲੇ ਸੀ, ਕਿੱਥੇ ਹੁਣ ਆ ਚੁੱਕੀ ਹੈ, ਕਿੱਥੇ ਤਿੰਨ ਸੌ ਪਾਰ ਜਾਂਦੀ ਪਈ ਸੀ।
ਹਾਂਜੀ ਸਰ।
ਤੇ ਖਤਰਾ ਵੀ ਰਹਿੰਦਾ ਹੋਣਾ ਉਸ ਵੇਲੇ ਹਨਾ?
ਖਤਰਾ ਬਹੁਤ ਸੀਗਾ।
ਘਰ ਦੇ ਫਿਰ ਕੀ ਕਹਿੰਦੇ ਜਦੋਂ ਪਤਾ ਲੱਗਾ? ਕਿਉਂਕਿ ਬੰਦਾ ਨਵੀਂ ਚੀਜ਼ ਦਾ ਰਿਸਕ ਵੀ ਨਹੀਂ ਲੈਂਦਾ ਛੇਤੀ।
ਘਰ ਦੇ ਇਹੀ ਕਹਿੰਦੇ ਵੀ ਤੂੰ ਟੀਕਾ ਲਾਈ ਜਾ, ਵੀ ਇਹ ਤੇ ਕੇਵਲ ਕੋਈ ਮਸ਼ਹੂਰੀਆਂ ਦਿੰਦੇ ਆ, ਵੀ ਨਹੀਂ ਠੀਕ ਹੁੰਦਾ।
ਹੂੰ ਹੂੰ
ਪਰ ਨਹੀਂ, ਮੈਂ ਮੇਰੇ ਮਿੱਤਰ ਸੀਗੇ ਜਸਵੰਤ ਭਾਜੀ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ ਤੇ ਮੈਨੂੰ ਫਿਰ ਇੱਥੇ ਸੱਦਿਆ ਸੀ, ਮੈਂ ਆਇਆ ਸੀਗਾ ਇੱਥੇ, ਇਹਨਾਂ ਦੇ ਆਪਣੇ ਦਵਾਈ ਲੈ ਕੇ ਆਪਣੀ, ਉਹ ਮੈਂ ਯੂਜ ਕੀਤੀ ਆ ਤੇ ਮੈਨੂੰ ਵੀਹਾਂ ਦਿਨਾਂ ਵਿੱਚ ਆਰਾਮ ਆ ਗਿਆ।
ਹਾਂ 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 ਯਾਨੀ ਕਿ ਅਸਲ ਨਿਕਲੇ ਜੋ ਚੀਜ਼ਾਂ ਦੇਖੀ ਸੀ।
ਹਾਂਜੀ ਹਾਂਜੀ। ਮੈਨੂੰ ਬਹੁਤ ਪ੍ਰੋਬਲਮ ਪਈਆਂ ਸੀਗੀਆਂ, ਮੈਨੂੰ ਕਬਜ਼ ਰਹਿੰਦੀ ਸੀਗੀ।
ਹਾਂ ਹਾਂ
ਮੈਂ ਤਿੰਨ ਦਿਨ ਰੋਟੀ ਖਾਂਦਾ ਹੈਗਾ ਤੇ ਚੌਥੇ ਦਿਨ ਮੈਨੂੰ ਟੋਇਲਟ ਲੱਗਦੀ ਲੱਗਦੀ ਸੀਗੀ, ਤੇ ਟੋਇਲਟ ਮੈਨੂੰ ਇੰਨੀ ਲੱਗਦੀ ਸੀਗੀ, ਘੱਟੋ ਘੱਟ ਵੀਹ ਪੱਚੀ ਟੋਇਲਟ ਮੈਂ ਕਰ ਹੀ ਲੈਂਦਾ ਹੈਗਾ, ਪਰ ਦਵਾਈ ਵੀ ਖਾ ਲੈਂਦਾ ਹੈਗਾ, ਪਰ ਫਿਰ ਵੀ ਮੈਨੂੰ ਆਰਾਮ ਨਹੀਂ ਹੁੰਦਾ ਸੀਗਾ।
ਹੂੰ ਹੂੰ
ਪਰ ਹੁਣ ਮੈਨੂੰ ਉਦੋਂ ਦੀ ਨਾ ਮੈਨੂੰ ਟੋਇਲਟ ਆਈ ਆ, ਨਾ ਮੈਨੂੰ ਕਬਜ਼ ਹੋਈ ਆ, ਬਿਲਕੁਲ ਮੈਂ ਸਹੀ ਹਾਂ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਸੁਣਿਆ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਘਰਦਿਆਂ ਨੂੰ ਇੱਕ ਵਾਰੀ ਤਾਂ ਆਇਆ ਸੀ ਕਿ ਐਡ ਦੇ ਕੇ ਕਾਕਾ ਨਾ ਜਾ, ਪਰ ਜਦੋਂ ਇੱਥੇ ਆਇਆ ਤੇ ਸੌ ਪਰਸੈਂਟ ਰਿਜ਼ਲਟ ਮਿਲੇ ਹੈਗੇ। ਕਹਿੰਦੇ ਕਿ ਮੈਂ ਜ਼ਿੰਦਗੀ ਇਹ ਹੋ ਚੁੱਕੀ ਸੀਗੀ, ਜਾਂ ਤਾਂ ਮੈਂ ਟੀਕੇ ਲਾਉਂਦਾ ਸੀਗਾ, ਤਬੀਅਤ ਖਰਾਬ ਰਹਿੰਦੀ ਸੀ, ਗੋਲੀਆਂ ਖਾਣੀ ਪੈਂਦੀ ਸੀ ਤੇ ਉਸ ਤੋਂ ਬਾਅਦ ਵੀ ਸ਼ੂਗਰ ਜਿਹੜੀ ਕਿ ਤਿੰਨ ਸੌ ਪਾਰ ਜਾਂਦੀ ਸੀ। ਲੇਕਿਨ ਹੁਣ ਜਦੋਂ ਮਾਲਿਸ਼ ਕਰਦੇ ਪਏ ਆ ਤੇ ਡੇਢ ਸੌ, ਇੱਕ ਸੌ ਚਾਲੀ, ਯਾਨੀ ਕਿ ਬਹੁਤ ਘਟ ਚੁੱਕੀ ਹੋਈ ਹੈ। ਤੇ ਇੱਕ ਚਿਹਰੇ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ, ਕਿਉਂਕਿ ਕਿਤੇ ਨਾ ਕਿਤੇ ਜ਼ਿੰਦਗੀ ਬੰਦੇ ਦੀ ਖਰਾਬ ਹੋ ਜਾਂਦੀ ਜਦੋਂ ਚਾਰ ਚਾਰ ਦਿਨ ਚ ਟੀਕੇ ਲਾਣੇ ਪਵੇ ਤੇ ਉਸ ਤੋਂ ਬਾਅਦ ਦਰਦ ਸਹਿਣਾ ਪੈਂਦਾ ਵੈ, ਤੇ ਉਸ ਤੋਂ ਬਾਅਦ ਇੱਕ ਪੈਰ ਵੀ ਗਵਾ ਚੁੱਕੇ ਸੀ ਤੇ ਦੂਜਾ ਪੈਰ ਵੀ ਕਾਫੀ ਖਰਾਬ ਹੋ ਚੁੱਕਿਆ, ਲੇਕਿਨ ਹੁਣ ਉਮੀਦ ਹੈ ਕਿ ਦੂਜਾ ਪੈਰ ਵੀ ਬਚੂਗਾ ਤੇ ਹਾਲਤ ਵੀ ਜਿਹੜੀ ਕੀ ਹੈ ਸਹੀ ਹੋ ਜਾਊਗੀ। ਬਿਲਕੁਲ, ਨਿਊਜ਼ ਅਠਾਰਾਂ ਦੀ ਟੀਮ JAYTEE Ayurvedic ਦੇ ਵਿਹੜੇ ਪਹੁੰਚੀ ਹੋਈ ਹੈ। ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਇੱਥੇ ਬਹੁਤ ਸਾਰੇ ਮਰੀਜ਼ ਵੀ ਜਿਹੜੇ ਪੁੱਜੇ ਹੋਏ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਤਨ ਲਾਲ ਹੈ ਜੀ।
ਹੂੰ
ਤੇ ਮੈਂ ਜਲੰਧਰ ਤੋਂ ਆਇਆ।
ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਦੋਂ ਸ਼ੂਗਰ ਸੀਗੀ ਤੇ ਕਿੰਨਾ ਟਾਈਮ ਹੋ ਗਿਆ ਸੀ ਅੰਗਰੇਜ਼ੀ ਦਵਾਈਆਂ ਖਾਂਦੇ ਹੋਏ?
ਮੈਨੂੰ ਤਾਂ ਸ਼ੂਗਰ ਹਾਲੇ ਨਵੀਂ ਨਵੀਂ ਹੋਈ ਸੀ, ਮੈਂ ਕਦੇ ਚੈੱਕ ਵੀ ਨਹੀਂ ਕਰਾਈ ਸੀ।
ਅੱਛਾ।
ਪਹਿਲੀ ਵਾਰੀ ਚੈੱਕ ਕਰਾਈ ਜਦੋਂ ਮੈਨੂੰ ਪ੍ਰੋਬਲਮ ਲੱਗੀ ਤਾਂ ਚਾਰ ਸੌ ਨੌ ਆਈ।
ਹੂੰ ਅੱਛਾ।
ਤੇ ਮੈਨੂੰ ਪਤਾ ਲੱਗਾ ਇਹਨਾਂ ਦਾ ਭਾਈ ਦਾ ਵੀ ਤੁਹਾਡੀ ਵੀਡੀਓ ਦੇਖ ਕੇ, ਤੇ ਉਹਦੇ ਵਿੱਚ ਫਿਰ ਅਸੀਂ ਜਦੋਂ ਦੂਸਰੇ ਦਿਨ ਉੱਥੇ ਆਏ ਆ ਤੇ ਇਹਨਾਂ ਨੇ ਕੁਛ ਖਾਧਾ ਪੀਤਾ ਨਹੀਂ ਸੀਗਾ, ਤੇ ਉਦੋਂ ਸੀਗੀ ਤਿੰਨ ਸੌ ਤੇ ਸਤਵੰਜਾ।
ਹੂੰ ਅੱਛਾ। ਤੇ ਉਸ ਤੋਂ ਪਹਿਲਾਂ ਗੋਲੀ ਗੋਲੀ ਕੋਈ ਖਾਧੀ ਸੀ, ਕੋਈ ਦਵਾਈ ਵਗੈਰਾ?
ਨਹੀਂ, ਕੁਛ ਨਹੀਂ ਖਾਧਾ ਸੀ।
ਅੱਛਾ, ਪਹਿਲਾਂ ਦਵਾਈ ਨਹੀਂ ਖਾਧੀ ਸੀ।
ਉਹ ਰਾਤ ਨੂੰ ਗੋਲੀ ਖਾਧੀ ਸੀ।
ਅੱਛਾ, ਰਾਤੀ ਦਵਾਈ ਖਾਧੀ, ਠੀਕ।
ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਕੋਲ ਥੈਰੇਪੀ ਕੀਤੀ ਆ, ਉਸ ਤੋਂ ਬਾਅਦ ਦੇ ਵਿੱਚ ਉਹ ਰਹਿ ਗਈ ਆ ਇੱਕ ਸੌ ਤੇ ਪਝੱਤਰ।
ਇੱਕ ਸੌ ਪਝੱਤਰ ਹੈਗੀ।
ਹਾਂ, ਰਹਿ ਗਈ।
ਕਿੰਨੀ ਦੇਰ ਥੈਰੇਪੀ ਕੀਤੀ?
ਪੰਦਰਾਂ ਵੀਹ ਮਿੰਟ।
ਯਾਨੀ ਕਿ ਪੰਦਰਾਂ ਮਿੰਟ ਥੈਰੇਪੀ ਕਰਨ ਤੋਂ ਬਾਅਦ ਇੱਕ ਸੌ ਪਝੱਤਰ ਤੁਹਾਡੀ ਜਿਹੜੀ ਸ਼ੂਗਰ ਹੈਗੀ।
ਹਾਂਜੀ ਹਾਂਜੀ।
ਰਾਤੀ ਗੋਲੀ ਵੀ ਖਾਧੀ ਤੇ ਬਹੁਤ ਘੱਟ ਫਰਕ ਪਿਆ। ਅੰਗਰੇਜ਼ੀ ਦਵਾਈਆਂ ਕਹਿ ਕੇ ਖਾ ਕੇ ਕਹਿੰਦੇ ਫਰਕ ਪੈਂਦਾ, ਪਰ ਇੱਕ ਪੈਰ ਤੇ ਮਾਲਿਸ਼ ਕਰਨ ਦੇ ਨਾਲ ਇੰਨਾ ਜ਼ਿਆਦਾ ਫਰਕ ਪਿਆ ਸੀਗਾ।
ਹਾਂ, ਚਲੋ ਪਰਮਾਤਮਾ ਸਭ ਨੂੰ ਫਰਕ ਪਾਵੇ, ਲੇਕਿਨ ਸਾਡੇ ਤਾਂ ਕਦੀ ਪਰਮਾਤਮਾ ਕਰਕੇ ਕਦੇ ਮਤਲਬ ਇਦਾਂ ਦੀ ਨਾ ਹੋਈ ਸੀ, ਨਾ ਹੀ ਅਸੀਂ ਇਸ ਚੱਕਰ 'ਚ ਕਦੀ ਪਏ ਆ। ਪਰ ਇਹ ਆ ਕਿ ਜਦੋਂ ਜਦੋਂ ਸ਼ੁਰੂ ਤੋਂ ਅਸੀਂ ਦੇਖੀ ਆ ਵੀ ਚਾਰ ਸੌ ਨੌ ਆ ਗਈ ਆ, ਸਾਨੂੰ ਲੱਗਿਆ ਜਿੱਦਾਂ ਬਹੁਤ ਜ਼ਿਆਦਾ ਆ, ਬਾਕੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ। ਤੇ ਜਦੋਂ ਸਾਨੂੰ ਇੰਨਾ ਫਰਕ ਇੱਕਦਮ ਪਿਆ।
ਇੱਕ ਇੱਕ ਸਕੂਨ ਤਾਂ ਜ਼ਰੂਰ ਮਿਲਦਾ ਹੋਊਗਾ, ਕਿਉਂਕਿ ਅੰਗਰੇਜ਼ੀ ਦਵਾਈਆਂ ਜਦੋਂ ਖਾਣੀ ਪੈ ਜਾਂਦੀ ਬੰਦੇ ਨੂੰ ਉਦਾਂ ਹੀ ਬੜੀ ਔਖ ਹੁੰਦੀ ਹੈ, ਤੇ ਹੁਣ ਜਦੋਂ ਪਤਾ ਯਾਰ ਘਰ ਗਿਆ, ਤੇਲ ਨਾਲ ਮਾਲਿਸ਼ ਕਰਾਈ ਤੇ ਮੈਂ ਮੇਰੀ ਸ਼ੂਗਰ ਇੱਕਦਮ ਨਾਰਮਲ ਹੋ ਗਈ।
ਹਾਂ, ਉਹ ਤਾਂ ਹਾਂਜੀ ਹਾਂਜੀ। ਆ ਹੁਣ ਤਾਂ ਚੈੱਕ ਕਰਾਉਣ ਦੀ ਵੀ ਨਹੀਂ ਲੋੜ ਰਹਿਣੀ ਇਹਦਾ,
ਅੱਛਾ, ਮਤਲਬ ਇੰਨਾ ਕੌਨਫੀਡੈਂਸ ਹੋ ਚੁੱਕਾ ਹੈ ਕਿ ਭਾਈ ਹੁਣ ਮੈਂ ਮਾਲਿਸ਼ ਕਰਾ ਲਈ ਤਾਂ ਹੁਣ ਮੈਨੂੰ ਲੋੜ ਵੀ ਨਹੀਂ ਚੈੱਕ ਕਰਾਉਣ ਦੀ।
ਹੋਰ ਚੈੱਕ ਕਰਾਉਣ ਦੀ ਕੋਈ ਲੋੜ ਨਹੀਂ।
ਬਿਲਕੁਲ, ਅਸੀਂ ਹੋਰ ਵੀ ਗੱਲਬਾਤ ਕਰਦੇ ਰਵਾਂਗੇ ਕਿਉਂਕਿ ਬਹੁਤ ਸਾਰੇ ਅਲੱਗ-ਅਲੱਗ ਪੇਸ਼ੈਂਟ ਆਏ ਹੋਏ ਆ, ਕਿਉਂਕਿ ਜਦੋਂ ਲੋਕਾਂ ਨੂੰ ਅੰਗਰੇਜ਼ੀ ਦਵਾਈ ਖਾਣੀ ਪੈਂਦੀ ਹੈ ਵੈਸੇ ਹੀ ਬਹੁਤ ਜ਼ਿਆਦਾ ਬੰਦੇ ਨੂੰ ਮੁਸ਼ਕਿਲ ਹੁੰਦੀ ਹੈ, ਤੇ ਜਦੋਂ ਇੱਕ ਮਾਲਿਸ਼ ਕਰਕੇ ਚੈਨ ਪੈ ਜੇ ਤਾਂ ਇਹ ਤੋਂ ਵੱਡੀ ਰੀਸ ਕਿਹੜੀ ਹੈਗੀ। ਬੇਬੇ ਜੀ, ਇੱਥੇ ਅੱਜ ਪਹੁੰਚੇ ਹੈਗੇ ਹੋ, ਅਹ ਫਰਕ ਪੈ ਰਿਹਾ ਵੈ ਦਵਾਈ ਲਗਾਉਣ ਦੇ ਨਾਲ?
ਹਾਂਜੀ ਹਾਂਜੀ, ਮੈਂ ਤੀਹ ਤਰੀਕ ਤੋਂ ਦਵਾਈ ਲਾਉਣੀ ਹੈ ਤੇ ਮੈਨੂੰ ਪੱਚੀ ਤੀਹ ਪੈਸੇ ਫਰਕ।
ਅੱਛਾ, ਬੀਬੀ, ਕਿੰਨਾ ਚਿਰ ਹੋ ਗਿਆ ਵਾ ਤੁਹਾਨੂੰ ਸ਼ੂਗਰ ਹੋਏ ਨੂੰ ਵੈਸੇ?
ਮੈਨੂੰ ਹੋ ਗਏ ਤਿੰਨ ਸਾਲ।
ਤਿੰਨ ਸਾਲ ਹੋ ਚੁੱਕੇ ਹੋਏ ਆ। ਤੇ ਪਹਿਲਾਂ ਫਿਰ ਅੰਗਰੇਜ਼ੀ ਦਵਾਈਆਂ ਹੀ ਖਾ ਰਹੇ ਸੀਗੇ?
ਹਾਂ, ਗੋਲੀ ਖਾਣੀ।
ਰੂਟੀਨ ਸੀਗੀ, ਰੋਜ਼ ਰੋਜ਼ ਦੀ ਗੋਲੀ ਲੱਗ ਜਾਂਦੀ ਇੱਕ?
ਹਾਂਜੀ ਹਾਂਜੀ।
ਤੇ ਹੁਣ ਜਦੋਂ ਤੇਲ ਮਾਲਿਸ਼ ਹੁੰਦੀ ਪਈ ਆ, ਥੋੜਾ ਸੌਖ ਵੀ ਹੁੰਦੀ ਹੈਗੀ ਕਿ ਚਲੋ ਗੋਲੀਆਂ ਤੋਂ ਬਚਦੇ ਆ। ਵੈਸੇ ਇਸ ਉਮਰ 'ਚ ਬਹੁਤ ਗੋਲੀਆਂ ਲੱਗ ਜਾਂਦੀ ਬੰਦੇ ਨੂੰ।
ਹਾਂਜੀ, ਹੁਣ ਮੈਂ ਗੋਲੀ ਨਹੀਂ ਖਾਂਦੀ।
ਤੇ ਕਿੱਦਾਂ ਦਾ ਰਿਹਾ ਐਕਸਪੀਰੀਅੰਸ ਪੂਰਾ, ਕਿੰਨਾ ਕੁ ਫਾਇਦਾ ਹੁੰਦਾ ਹੈ ਕਿ
ਠੀਕ ਹੈ, ਠੀਕ। ਹਾਂ, ਫਾਇਦਾ ਮੈਨੂੰ।
ਤੇ ਹੁਣ ਗੋਲੀ ਫਿਰ ਖਾਂਦੇ ਪਏ ਕਿ ਨਹੀਂ ਅੱਜ ਕੱਲ੍ਹ?
ਨਹੀਂ, ਹੁਣ ਮੈਂ ਛੱਡ ਦਿੱਤੀ।
ਯਾਨੀ ਕਿ ਗੋਲੀ ਬਿਲਕੁਲ ਬੰਦ ਕਰ ਦਿੱਤੀ ਹੈ।
ਬਿਲਕੁਲ ਬੰਦ।